ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜੀ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਹੈ, ਹੜ੍ਹਾਂ ਦੇ ਕਾਰਨ ਜਿਹੜੇ ਲੋਕਾਂ ਨੇ ਇਹ ਸੰਤਾਪ ਭੋਗਿਆ, ਜਿਨ੍ਹਾਂ ਦਾ ਘਰ-ਬਾਰ ਸਾਰਾ ਸਮਾਨ ਜਿਹੜਾ ਖਤਮ ਹੋ ਚੁੱਕਿਆ, ਤਾਂ ਉਹਨਾਂ ਦਾ ਮੁੜ ਵਸੇਵਾ ਕਿਵੇਂ ਹੋਵੇਗਾ? ਕੀ ਆਖਰਕਾਰ ਉਹ ਲੋਕ ਜਿਹੜੇ ਨੇ ਉਹ ਆਪਣਾ ਮੁੜ ਦੁਬਾਰਾ ਘਰ ਬਣਾ ਸਕਣਗੇ, ਦੁਬਾਰਾ ਆਪਣਾ ਸਮਾਨ ਬਣਾ ਸਕਣਗੇ, ਜਾਂ ਫਿਰ ਉਹ ਹਰ ਸਮੇਂ ਇਸੇ ਕੁਦਰਤੀ ਆਫਤ ਦੀ ਮਾਰ ਹੇਠ ਰਹਿਣਗੇ, ਜਾਂ ਫਿਰ ਜਿਹੜੇ ਦਰਿਆ ਨੇ ਜਾਂ ਬੰਨ ਨੇ ਉਹਦਾ ਕੋਈ ਪੱਕਾ ਹੱਲ ਹੋਵੇਗਾ? ਇਸ ਤੇ ਅਸੀਂ ਪੂਰੀ ਜਿਹੜੀ ਹੈ ਗੱਲਬਾਤ ਕਰਾਂਗੇ ਕਿ ਆਖਰਕਾਰ ਕਿਵੇਂ ਉਹ ਲੋਕ ਦੁਬਾਰਾ ਮੁੜ ਆਪਣੇ ਘਰਾਂ ਦੇ ਵਿੱਚ ਜਾਣਗੇ, ਕਿਵੇਂ ਘਰ ਦੀ ਜਿਹੜੀ ਆ ਸਾਰੀ ਉਹ ਰੈਨੋਵੇਸ਼ਨ ਕਰਨਗੇ, ਜਾਣੀ ਕਿ ਘਰ ਤਿਆਰ ਕਰਨਗੇ, ਸਮਾਨ ਬਣਾਉਣਗੇ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਕੋਈ ਮਕਾਨ ਬਣਾਉਣਾ ਹੁੰਦਾ, ਘਰ ਦਾ ਸਮਾਨ ਲੈਣਾ ਹੁੰਦਾ, ਤਾਂ ਸਾਰੀ ਜ਼ਿੰਦਗੀ ਜਿਹੜੀ ਹੈ ਇਸ ਦਾਅ ਤੇ ਲੱਗ ਜਾਂਦੀ ਹੈ, ਪਰ ਬੜਾ ਸਮਾਂ ਲੱਗ ਜਾਂਦਾ ਹੈ ਕਿ ਘਰ-ਬਾਰ ਬਣਾਉਣ ਲਈ। ਤਾਂ ਆਖਰਕਾਰ ਉਹ ਮੁੜ ਦੁਬਾਰਾ ਵਸੇਵਾ ਕਿਵੇਂ ਕਰ ਸਕਣਗੇ, ਇਹ ਅਸੀਂ ਤੁਹਾਨੂੰ ਅੱਜ ਇਸ Bolda Punjab ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਮਾਰ ਆ ਉਹ ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਉਸ ਅੰਮ੍ਰਿਤਸਰ ਦੇ ਇਲਾਕੇ 'ਚ ਉਸ ਜਗ੍ਹਾ ਤੇ ਸਭ ਤੋਂ ਵੱਧ ਮਾਰ ਪਈ ਹੈ। ਕੀ ਆਪਾਂ ਸਮਝੀਏ, ਕਿਉਂਕਿ ਉਹਨਾਂ ਨੂੰ ਹਰ ਸਮੇਂ ਕਿਸੇ ਨਾ ਕਿਸੇ ਚੀਜ਼ ਦੀ ਮਾਰ ਪੈਂਦੀ ਹੈ, ਕਦੇ ਕੁਦਰਤੀ ਆਫਤ ਆ ਜਾਂਦੀ ਹੈ ਜਾਂ ਫਿਰ ਕਦੇ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਇਦਾਂ ਦਾ ਸਬੰਧ ਹੋ ਜਾਂਦਾ ਹੈ, ਤਾਂ ਇਹ ਜਿਹੀਆਂ ਜਿਹੜੀਆਂ ਨੇ ਲਗਾਤਾਰ ਉਹਨਾਂ ਨੂੰ ਮਾਰਾਂ ਪੈਂਦੀਆਂ ਰਹਿੰਦੀਆਂ ਨੇ। ਕਿਉਂਕਿ ਜਦੋਂ ਅਜਿਹਾ ਸਥਿਤੀ ਬਣ ਜਾਂਦੀ ਹੈ, ਸਾਰਾ ਘਰ ਬਾਰ ਖਤਮ ਹੋ ਜਾਂਦਾ ਹੈ, ਕੀ ਲੱਗਦਾ ਕਿ ਉਹ ਲੋਕ ਵਿਚਾਰੇ ਆਪਣਾ ਕੰਮਕਾਰ ਸੈੱਟ ਕਰ ਪਾਉਣਗੇ, ਆਪਣਾ ਸਮਾਨ ਬਣਾ ਪਾਉਣਗੇ, ਆਪਣੇ ਪਰਿਵਾਰ ਨੂੰ ਉਸ ਕਮਰੇ ਇੱਕ ਛੱਤ ਹੇਠ ਰਹਿ ਪਾਉਣਗੇ ਉਹ?
ਦੇਖੋ ਅਮਰਜੀਤ, ਜਿਹੜੀ ਗੱਲ ਮੁੜ ਵਸੇਬਾ ਤੁਸੀਂ ਜਿਵੇਂ ਕਿਹਾ, ਸ਼ਬਦ ਕਹਿਣ ਨੂੰ ਬੜਾ ਸੌਖਾ ਤੇ ਬੜਾ ਛੋਟਾ ਲੱਗਦਾ, ਪਰ ਇੱਕ ਬੜਾ ਚਿੰਤਾ ਦਾ ਵੀ ਵਿਸ਼ਾ ਤੇ ਬੜਾ ਗੰਭੀਰ ਵਿਸ਼ਾ, ਇਹਦੇ ਲਈ ਸਰਕਾਰਾਂ ਨੂੰ ਸੋਚਣਾ ਪਏਗਾ।
ਹੂੰ ਬਿਲਕੁਲ।
ਬੇਸ਼ੱਕ ਪੰਜਾਬ ਦੇ ਕਲਾਕਾਰ, ਹੁਣ ਗੱਲ ਫਿਰ ਪੰਜਾਬ ਦੀ ਆ ਗਈ, ਪਰ ਆਪਾਂ ਇਹਦੇ 'ਚ ਜਿਹੜਾ ਮੁੜ ਵਸੇਬਾ ਹੁਣ ਇਕੱਲੇ ਪੰਜਾਬ ਦੀ ਗੱਲ ਨਹੀਂ ਰਹਿ ਗਈ।
ਹੂੰ
ਵੱਡਾ ਨੁਕਸਾਨ ਪੰਜਾਬ 'ਚ ਹੋਇਆ, ਪੰਜਾਬ ਦੇ ਮਾਝਾ ਦੁਆਬਾ ਦੇ ਵਿੱਚ ਹੋਇਆ, ਪਠਾਨਕੋਟ ਤੋਂ ਲੈ ਕੇ ਜਿਵੇਂ ਫਾਜ਼ਿਲਕਾ ਅਬੋਹਰ ਤੱਕ ਲੋਕਾਂ ਦਾ ਨੁਕਸਾਨ ਹੋਇਆ, ਜਿੰਨੇ ਵੀ ਰਸਤੇ 'ਚ ਜ਼ਿਲ੍ਹੇ ਆਉਂਦੇ ਆ ਗਿਆਰਾਂ ਬਾਰਾਂ ਦਸ, ਤੇ ਇਹਦੇ ਨਾਲ ਨਾਲ ਡੇਰਾਬੱਸੀ ਤੋਂ ਲੈ ਕੇ ਘੱਗਰ ਨੇ ਵੀ ਖਨੌਰੀ ਤੱਕ ਮਾਰ ਕੀਤੀ ਹੈ।
ਬਿਲਕੁਲ। ਮਾਰ ਪੈਂਦੀ ਹੈ।
ਪੰਜਾਬ ਦੇ ਦੋਨੋਂ ਪਾਸੇ ਜਿਹੜਾ ਇਹ ਮਾਰ ਹੈ, ਪਾਣੀ ਦੀ ਮਾਰ ਪਈ ਹੈ।
ਹੂੰ
ਹੁਣ ਉਹਦੇ 'ਚ ਇਹ ਤਾਂ ਗੱਲ ਹੋ ਗਈ ਪੰਜਾਬ ਦੀ।
ਹੂੰ
ਹਰਿਆਣਾ ਨੂੰ ਨਦੀਆਂ ਨੇ ਮਾਰ ਕੀਤਾ, ਦਿੱਲੀ ਨੂੰ ਮਾਰ ਕੀਤਾ, ਹਿਮਾਚਲ 'ਚ ਕਿੰਨੇ ਬੱਦਲ ਫਟੇ, ਉੱਤਰਾਖੰਡ 'ਚ ਕਿੰਨੇ ਬੱਦਲ ਫਟੇ, ਕਿੰਨੇ ਲੋਕਾਂ ਦੇ ਘਰ ਰੁੜੇ, ਕਿੰਨੇ ਲੋਕ ਰੁੜ ਗਏ, ਲਾਪਤਾ ਹੋ ਗਏ।
ਹੂੰ
ਅਜੇ ਤੱਕ ਤਾਂ ਉਹਨਾਂ ਪਰਿਵਾਰਾਂ ਨੂੰ ਇਹੀ ਨਹੀਂ ਪਤਾ ਕਿ ਸਾਡੇ ਪਰਿਵਾਰ ਦੇ ਮੈਂਬਰ ਕਿੱਥੇ ਨੇ।
ਬਿਲਕੁਲ।
ਅਜੇ ਤੱਕ ਇੱਕ ਦੂਜੇ ਨਾਲ ਕੰਟੈਕਟ ਤੱਕ ਨਹੀਂ ਹੋ ਸਕਿਆ। ਪੰਜਾਬ ਅਤੇ ਹਿਮਾਚਲ ਦੇ ਬਹੁਤ ਸਾਰੇ ਇਲਾਕੇ ਇਦਾਂ ਦੇ ਆ। ਲੋਕਾਂ ਨੂੰ ਹਿਮਾਚਲ ਦੇ ਕਾਫੀ ਇਲਾਕਿਆਂ 'ਚ ਅਜੇ ਤੱਕ ਇੱਦਾਂ ਹੀ ਨਹੀਂ ਪਤਾ ਕਿ ਸਾਡਾ ਪਿੰਡ ਕਿੱਥੇ ਤੇ ਸਾਡਾ ਘਰ ਕਿੱਥੇ ਸੀ।
ਬਿਲਕੁਲ।
ਪੂਰਾ ਪਿੰਡ ਤਬਾਹ ਹੋ ਗਿਆ। ਹੁਣ ਇਹਨਾਂ ਚੀਜ਼ਾਂ ਲਈ ਸਰਕਾਰਾਂ ਨੂੰ ਸੋਚਣ ਦੀ ਲੋੜ ਤਾਂ ਗੰਭੀਰ ਨਾਲ ਗੰਭੀਰਤਾ ਦੇ ਨਾਲ ਇਹਨਾਂ ਚੀਜ਼ਾਂ ਨੂੰ ਲੈਣ ਦੀ ਲੋੜ ਆ। ਸਿਆਸੀ ਬਿਆਨਬਾਜ਼ੀ ਦੇ ਵਿੱਚ ਸਾਨੂੰ ਨਹੀਂ ਆਉਣਾ ਚਾਹੀਦਾ।
ਹੂੰ ਬਿਲਕੁਲ।
ਹੁਣ ਜਿਹੜਾ ਨੁਕਸਾਨ ਹੋਇਆ, ਇੱਕ ਵਰਗ ਉਹ ਜਿਹੜਾ ਕਿਸਾਨ ਵਰਗ ਹੈ, ਉਹ ਆਪਣੇ ਨੁਕਸਾਨ ਦਾ ਆਦੀ ਹੋ ਚੁੱਕਿਆ, ਉਹਦੇ ਚ ਸਹਿਣਸ਼ੀਲਤਾ ਬਹੁਤ ਹੈ।
ਹੂੰ ਬਿਲਕੁਲ, ਕਿਉਂਕਿ ਉਹਨਾਂ ਨੇ ਝੱਲਿਆ। ਹੂੰ
ਕਿਸਾਨਾਂ ਦੇ ਵਿੱਚ ਉਹਨਾਂ ਨੇ ਮਾਰਾਂ ਬਹੁਤ ਝੱਲੀਆਂ, ਇਕੱਲੇ ਹੜ੍ਹ ਦੀ ਗੱਲ ਨਹੀਂ ਹੈ ਰਹੀ।
ਬਿਲਕੁਲ।
ਜੇ ਸੋਕਾ ਲੱਗ ਗਿਆ ਤਾਂ ਵੀ ਕਿਸਾਨ ਨੇ ਮਾਰ ਝੱਲੀ, ਜੇ ਫਸਲ ਨੂੰ ਬਿਮਾਰੀ ਪੈ ਗਈ ਤਾਂ ਵੀ ਮਾਰ ਝੱਲੀ, ਜੇ ਹੜ੍ਹ ਆ ਗਿਆ ਤਾਂ ਵੀ ਮਾਰ ਝੱਲੀ, ਜੇ ਕਿਸੇ ਦਾ ਬੀਜ ਮਾੜਾ ਨਿਕਲ ਆਇਆ ਤਾਂ ਵੀ ਮਾਰ ਝੱਲੀ, ਤੇ ਜੇ ਕੋਈ ਸਪਰੇਅ ਮਾੜੀ ਨਿਕਲ ਕੇ ਸਾਰੀ ਫਸਲ ਤਬਾਹ ਹੋ ਗਈ ਤਾਂ ਵੀ ਮਾਰ ਝੱਲੀ ਕਿਸਾਨਾਂ ਨੇ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਬਿਲਕੁਲ, ਕਰਜ਼ੇ ਦੀ ਵੀ ਮਾਰ ਝੱਲੀ। ਬਿਲਕੁਲ।
ਕਰਜ਼ੇ ਦੀ ਤਾਂ ਚੱਲਦੀ ਆ ਰਹੀ ਹੈ ਤਾਂ ਹੈ ਹੀ ਹੈ, ਠੀਕ।
ਹੂੰ
ਇਹ ਹੈਗਾ ਇੱਕ ਕਿਸਾਨਾਂ ਦਾ ਵੱਖਰਾ ਪੱਖ। ਹੁਣ ਉਹ ਭਰਪਾਈ ਕਿਸਾਨਾਂ ਦੀ ਸੂਬਾ ਸਰਕਾਰ ਕਰੇਗੀ ਕਿ ਕੇਂਦਰ ਸਰਕਾਰ ਕਰੇਗੀ?
ਬਿਲਕੁਲ।
ਸਰਕਾਰਾਂ ਇਹ ਗੱਲ ਐਲਾਨ ਕਰ ਦਿੰਦੀਆਂ, ਐਲਾਨ ਹੋਇਆ ਵੀ ਹੈ ਕਿ ਕਿਸਾਨਾਂ ਨੂੰ ਕੋਈ ਕਹਿੰਦਾ ਪੰਜਾਹ ਹਜ਼ਾਰ ਕਿੱਲਾ ਮੁਆਵਜ਼ਾ ਮਿਲੇਗਾ, ਕੋਈ ਕਹਿੰਦਾ ਤੀਹ ਮਿਲਣਾ, ਕੋਈ ਕਹਿੰਦਾ ਪੱਚੀ ਮਿਲਣਾ, ਕੋਈ ਕਹਿੰਦਾ ਪੰਜ ਮਿਲਣਾ, ਕੋਈ ਕਹਿੰਦਾ ਵੀਹ ਮਿਲਣਾ, ਤੇ ਕਿਸਾਨ ਕਹਿੰਦਾ ਸਾਡਾ ਪੂਰਾ ਮੁਆਵਜ਼ਾ ਦਿਓ।
ਹੂੰ ਹੂੰ
ਹੁਣ ਇਹਦੇ 'ਚ ਆਪਾਂ ਹਰ ਵਰਗ ਤੇ ਅਲੱਗ-ਅਲੱਗ ਆਪਾਂ ਜਿਹੜੀ ਗੱਲ ਕਰਾਂਗੇ, ਅੱਗੇ ਆਪਾਂ ਇਹਦੇ ਬਿਜ਼ਨਸਮੈਨ ਦੀ ਵੀ ਕਰਾਂਗੇ, ਗਰੀਬਾਂ ਦੀ ਵੀ ਗੱਲ ਕਰਾਂਗੇ, ਸਾਰੇ ਗੱਲ ਕਰਾਂਗੇ ਆਪਾਂ, ਆਮ ਦੁਕਾਨਦਾਰ ਵਾਲੀ ਵੀ, ਆਮ ਇੱਕ ਛੋਟੇ ਰਿਕਸ਼ਾ ਰੇਹੜੀ, ਹਰ ਬੰਦੇ ਦੀ ਆਪਾਂ ਗੱਲ ਕਰਾਂਗੇ ਇਸ ਪ੍ਰੋਗਰਾਮ 'ਚ।
ਹੂੰ
ਹੁਣ ਕਿਸਾਨ ਦੀ ਜੇ ਆਪਾਂ ਇਹ ਕਹਿ ਦਈਏ ਕਿ ਕਿਸਾਨ ਨੂੰ ਇੱਕ ਕਿੱਲੇ ਚੋਂ ਆਮਦਨ ਪੰਜਾਹ ਹਜ਼ਾਰ ਹੁੰਦੀ ਹੈ, ਤਾਂ ਸਰਕਾਰਾਂ ਕੋਲ ਇੰਨੇ ਸੋਰਸ ਨਹੀਂ, ਤੇ ਨਾ ਸਰਕਾਰਾਂ ਇੰਨਾ ਬਜਟ ਰਿਲੀਜ਼ ਕਰਨ ਤੇ ਨਾ ਦੇਣ, ਤੇ ਨਾ ਹੀ ਮੈਨੂੰ ਲੱਗਦਾ ਅੱਜ ਤੱਕ ਸ਼ਾਇਦ ਮੈਂ ਤਾਂ ਕਦੇ ਗੱਲ ਸੁਣੀ ਨਹੀਂ ਕਿ ਕਿਸੇ ਸਰਕਾਰ ਨੇ ਕਿਸੇ ਕਿਸਾਨ ਨੂੰ ਇੰਨੇ ਪੈਸੇ ਦਿੱਤੇ ਹੋਣਗੇ ਜਿੰਨਾ ਤੁਹਾਡਾ ਨੁਕਸਾਨ ਹੋ ਗਿਆ ਸਾਰੇ ਮਿਲਣ।
ਹੂੰ ਨਹੀਂ ਹਾਂ ਬਿਲਕੁਲ।
ਸਰਕਾਰਾਂ ਦੇ ਬਜਟ ਬੜੇ ਮਾਮੂਲੀ ਹੁੰਦੇ ਆ, ਚੈੱਕ ਕਿੰਨੇ ਆਉਂਦੇ ਆ ਤੁਸੀਂ ਦੇਖੇ ਆ ਸਰਕਾਰਾਂ ਦੇ, ਕਿਸੇ ਦਾ ਇੱਕੀ ਸੌ ਆ ਰਿਹਾ, ਕਿਸੇ ਦਾ ਪੰਜ ਹਜ਼ਾਰ ਆ ਗਿਆ, ਕਿਸੇ ਦਾ ਗਿਆਰਾਂ ਸੌ ਆ ਰਿਹਾ, ਕਿਸੇ ਦਾ ਚਾਰ ਹਜ਼ਾਰ ਰੁਪਇਆ ਆ ਰਿਹਾ।
ਹਾਂ ਬਿਲਕੁਲ।
ਉਹ ਕਹਿੰਦਾ ਇੰਨਾ ਤਾਂ ਸਾਡਾ ਨੌ ਇਸ ਤੋਂ ਵੱਧ ਖਰਚਾ ਤਾਂ ਸਾਡੇ ਸੀਰੀ ਦਾ ਜਿਹੜਾ ਖੇਤਾਂ 'ਚ ਕੰਮ ਕਰਦਾ, ਜਿੰਨਾ ਕਿ ਸਾਨੂੰ ਪੂਰੀ ਫਸਲ ਦਾ ਸਰਕਾਰ ਦੇ ਰਹੀ ਹੈ।
ਫਿਰ ਇਕੱਲੇ ਫਸਲ ਦਾ ਨਹੀਂ, ਫਿਰ ਸਰ- ਟਰੈਕਟਰ ਖਰਾਬ ਹੋਏ, ਮਸ਼ੀਨਰੀ ਖਰਾਬ ਹੋਈ ਤੇ ਕਿਸਾਨ ਜਿਹੜੇ ਖੇਤਾਂ 'ਚ ਬੈਠੇ ਆ ਉਹਨਾਂ ਦੇ ਘਰ ਖਰਾਬ ਹੋਏ, ਮੋਟਰਾਂ ਖਰਾਬ ਹੋਈਆਂ, ਟਿਊਬਵੈਲ ਖਰਾਬ ਹੋਏ।
ਬਿਲਕੁਲ। ਹੂੰ
ਇਹ ਜਿਹੜਾ ਇੱਕ ਵੱਖਰਾ ਜਿਹੜਾ ਮਸ਼ੀਨਰੀ ਦਾ ਪ੍ਰੋਜੈਕਟ ਹੈਗਾ ਵੀ ਖਰਾਬ ਕਿੰਨਾ ਹੋਇਆ, ਕਿੰਨਾ ਮੁਆਵਜ਼ਾ ਮਿਲਣਾ।
ਬਿਲਕੁਲ।
ਹੁਣ ਉਸ ਤੋਂ ਬਾਅਦ ਅੱਗੇ ਮੁੜ ਵਸੇਬੇ ਵਾਲੀ ਗੱਲ ਇੱਕ ਆਮ ਗਰੀਬ ਵਿਅਕਤੀ ਦੀ ਆ।
ਹੂੰ ਬਿਲਕੁਲ। ਮੈਂ ਮੈਂ ਰੋਮਾਣਾ ਜੀ ਇਸ ਤੇ ਹੀ ਆ ਰਿਹਾ, ਜਿਵੇਂ ਤੁਸੀਂ ਕਿਹਾ ਨਾ ਆਮ ਗਰੀਬ ਕਿਸਾਨ ਦੀ, ਕਿਸਾਨਾਂ ਦੀ ਤੁਸੀਂ ਗੱਲ ਕਰ ਲਈ ਜਿਨ੍ਹਾਂ ਦੇ ਕੋਲ ਜ਼ਮੀਨ ਹੈ, ਉਹਨਾਂ ਦੀਆਂ ਚਲੋ ਸਰਕਾਰ ਨੇ ਕਹਿਣਾ ਗਿਰਦਾਵਰੀਆਂ ਕੀਤੀਆਂ ਜਾਣ, ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਆਣਗੇ, ਉਹ ਸਾਰਾ ਮਾਪ ਤੋਲ ਕੇ ਲੈ ਕੇ ਜਾਣਗੇ।
ਹੂੰ ਪਰ ਪਰ ਇੱਥੇ ਗਿਰਦਾਵਰੀ ਦਾ ਵੀ ਪੰਗਾ ਹੈ। ਦੇਖੋ, ਮੈਂ ਮੈਂ ਤੁਹਾਨੂੰ ਇੱਥੇ ਵੀ ਉਹ ਆਪਣੀ ਜਿਹੜੀ ਗੱਲ ਛੋਟੀ ਰਹਿ ਗਈ, ਮੈਂ ਉਸ ਤੇ ਵੀ ਆਣਾ ਤੁਸੀਂ ਆਪਾਂ। ਚਲੋ ਪਹਿਲਾ ਸਵਾਲ ਠੀਕ, ਚੰਗੀ ਗੱਲ ਹੈ ਕਿ ਸਰਕਾਰ ਦਾ ਜਿਹੜਾ ਰਿਕਾਰਡ ਹੈ, ਜਿਹੜਾ ਸਰਕਾਰ ਦਾ ਡਿਪਾਰਟਮੈਂਟ ਹੈ, ਜਿਹੜਾ ਚੈੱਕ ਆਉਣਾ ਹੈ, ਉਹ ਚੈੱਕ ਮਿਲਣਾ ਜਿਹਦੇ ਨਾਂ ਤੇ ਜ਼ਮੀਨ ਹੈ।
ਹੂੰ ਹੂੰ ਨਹੀਂ ਹੋਇਆ ਬਿਲਕੁਲ।
ਪੰਜਾਬ ਦੇ ਬਹੁਤ ਖੇਤਰਾਂ 'ਚ ਲੋਕਾਂ ਨੇ ਠੇਕੇ ਤੇ ਹਿੱਸੇ ਤੇ ਲੈ ਕੇ ਜ਼ਮੀਨਾਂ ਵਾਹੀਆਂ ਹੋਈਆਂ ਨੇ, ਠੀਕ ਹੈ।
ਮੇਰਾ ਮੇਰਾ ਇਹੀ ਰੋਮਾਣਾ ਹੀ ਸਵਾਲ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਠੀਕ ਹੈ, ਜਿਨ੍ਹਾਂ ਦੇ ਨਾਂ ਨਾਂ ਤੇ ਜ਼ਮੀਨ ਹੈ ਉਹਨੂੰ ਸ਼ਾਇਦ ਹੋ ਸਕਦਾ ਉਸਦਾ ਕੋਈ ਮਾੜਾ ਮੋਟਾ ਮੁਆਵਜ਼ਾ ਮਿਲ ਜੇ, ਪਰ ਜਿਸ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਹੈ ਉਹ ਵਿਚਾਰਾ ਕੀ ਕਹੂਗਾ? ਉਹ ਤਾਂ ਨਾ ਇੱਧਰ ਜੋਗਾ ਤੇ ਨਾ ਇੱਧਰ ਜੋਗਾ।
ਨਹੀਂ ਫਿਰ ਮੈਂ ਮੈਂ ਉਹੀ ਕਹਿ ਰਿਹਾ ਨਾ, ਹੁਣ ਇਹਦੇ ਚ ਪਾਰਟ ਅੱਗੇ ਕਈ ਨੇ, ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਜਾਵਾਂਗੇ ਅੱਗੇ ਦੀ ਅੱਗੇ ਪਰਤਾਂ ਖੁੱਲਦੀਆਂ ਜਾਣਗੀਆਂ।
ਹੂੰ
ਬਹੁਤ ਲੋਕਾਂ ਨੇ ਠੇਕੇ ਤੇ ਲੈ ਕੇ ਜ਼ਮੀਨ ਵਾਹ ਲਈ, ਜਦੋਂ ਸਰਕਾਰ ਦਾ ਚੈੱਕ ਆਉਣਾ ਉਹ ਚੈੱਕ ਮਿਲਣਾ ਜਿਹਦੇ ਨਾਂ ਤੇ ਜ਼ਮੀਨ ਹੈ, ਗਿਰਦਾਵਰੀ ਬੋਲ ਰਹੀ ਹੈ, ਜਿਹਦੇ ਜ਼ਮਾਨ ਤੇ ਰਜਿਸਟਰੀ ਹੈ ਜਾਂ ਇੰਤਕਾਲ ਜੋ ਵੀ ਹੈ ਉਹਨੂੰ ਮਿਲਣਾ।
ਜਿਵੇਂ ਉਹ ਹਾਂ
ਠੇਕੇਦਾਰ ਦਾ ਜਾਂ ਤਾਂ ਉਹਦੇ ਨਾਲ ਸੈੱਟ ਕਰ ਸੈਟਿੰਗ ਕਰੇਗਾ ਵੀ ਇਹ ਜਿਹੜੇ ਪੈਸੇ ਤੁਸੀਂ ਮੈਨੂੰ ਦਿਓਗੇ।
ਹੂੰ
ਹੁਣ ਠੇਕਾ ਉਹਨੇ ਦਿੱਤਾ ਨਹੀਂ, ਜੇ ਮੰਨ ਲਓ ਉਹਦੀ ਇੱਕ ਲੱਖ ਜਾਂ ਅੱਸੀ ਹਜ਼ਾਰ ਰੁਪਈਆ ਜਾਂ ਸੱਤਰ ਹਜ਼ਾਰ ਜਾਂ ਪੰਜਾਹ ਹਜ਼ਾਰ ਠੇਕੇ ਤੇ ਮੰਨ ਲਓ ਜ਼ਮੀਨ ਹੈ, ਪੰਜਾਹ ਹਜ਼ਾਰ ਮੰਨ ਲੈਂਦੇ ਆਪਾਂ ਇੱਕ ਉਦਾਹਰਨ ਦੇ ਤੌਰ ਤੇ, ਵੈਸੇ ਪੰਜਾਹ ਹਜ਼ਾਰ ਰੇਟ ਕਿਤੇ ਹੈ ਨਹੀਂ, ਪਰ ਫਿਰ ਵੀ ਆਪਾਂ ਉਦਾਹਰਨ ਕਰ ਲੈਂਦੇ ਹਾਂ ਵੀ ਪੰਜਾਹ ਹਜ਼ਾਰ ਕਿੱਲਾ ਠੇਕੇ ਤੇ ਲੈ ਲਿਆ, ਉਹਨੇ ਦਸ ਕਿੱਲੇ ਠੇਕੇ ਤੇ ਲੈ ਲਏ,
ਹੂੰ ਜਾਂ ਚਲੋ ਹੂੰ ਬਿਲਕੁਲ।
ਠੀਕ, ਤਾਂ ਇੱਕ ਕਿੱਲੇ ਪੰਜਾਹ ਹਜ਼ਾਰ ਰੁਪਏ ਨੂੰ ਉਹਨੇ ਵੀਹ ਹਜ਼ਾਰ ਐਡਵਾਂਸ ਦਿੱਤਾ, ਬਾਕੀ ਉਹ ਕਹਿੰਦਾ ਫਸਲ ਵੱਢ ਕੇ, ਫਸਲ ਉਹਦੀ ਖਤਮ ਹੋ ਗਈ।
ਹਾਂ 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 ਬਿਲਕੁਲ।
ਜਿਹਦੀ ਜ਼ਮੀਨ ਹੈ ਉਹ ਕਹਿੰਦਾ ਮੇਰੇ ਪੈਸੇ ਦਿਓ, ਉਹਨੇ ਅੱਗੇ ਠੇਕੇਦਾਰ ਤੋਂ ਜਿਹੜਾ ਠੇਕੇ ਵਾਲਾ ਜ਼ਿਮੀਂਦਾਰ ਆ ਉਹ ਤੋਂ ਪੈਸੇ ਵੀ ਆਉਣਗੇ, ਉਹਨੇ ਅੱਗੇ ਕੋਈ ਹੋਰ ਪ੍ਰੋਜੈਕਟ ਛੇੜ ਲਿਆ ਵੀ ਮੈਨੂੰ ਤਾਂ ਇਹ ਪੈਸੇ ਤਾਂ ਆਣੇ ਹੀ ਆਣੇ ਆ, ਉਹਦੀ ਸਾਰੀ ਫਸਲ ਮਰ ਗਈ।
ਹੂੰ ਹਾਂ ਬਿਲਕੁਲ।
ਸਰਕਾਰ ਨੇ ਪੈਸਾ ਦਿੱਤਾ ਪੰਜ ਹਜ਼ਾਰ, ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ, ਤੀਹ ਹਜ਼ਾਰ ਅੱਗੇ ਠੇਕੇ ਵਾਲੇ ਦਾ ਖੜਾ, ਉਹ ਪੈਸਾ ਕਿੱਥੇ ਜਾਊਗਾ?
ਹਾਂ ਬਿਲਕੁਲ।
ਜਦੋਂ ਉਹਨੂੰ ਚੈੱਕ ਆਉਣਾ, ਚੈੱਕ ਮਿਲਣਾ ਜ਼ਿਮੀਂਦਾਰ ਨੂੰ ਜਿਹਦੇ ਨਾਂ ਤੇ ਜ਼ਮੀਨ ਹੈ, ਉਹ ਪੈਸੇ ਵਾਪਸ ਕਿਉਂ ਕਰੂਗਾ? ਕਿਉਂਕਿ ਉਹ ਤਾਂ ਪਹਿਲੇ ਹੀ ਕਹਿੰਦਾ ਮੈਂ ਤੀਹ ਹਜ਼ਾਰ ਰੁਪਏ ਤੇਰੇ ਤੋਂ ਲੈਣਾ, ਮੈਂ ਤਾਂ ਪੰਦਰਾਂ ਪੰਦਰਾਂ ਹੋਰ ਦੇ।
ਪੰਦਰਾਂ ਹੋਰ ਦਾ ਠੀਕ।
ਠੀਕ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤਕਨੀਕੀ ਕੁੰਡੀਆਂ, ਕਾਨੂੰਨੀ ਪਹਿਲੂ ਨੇ। ਅਗਲੀ, ਜਿਹੜੇ ਸਰਹੱਦ ਤੇ ਜ਼ਮੀਨਾਂ, ਉਹ ਪਹਿਲਾਂ ਹੀ ਸਰਕਾਰ ਨੇ ਉਹਨਾਂ ਦੀਆਂ ਜ਼ਮੀਨਾਂ ਇੰਤਕਾਲ ਸਭ ਤੋੜੇ ਹੋਏ ਆ।
ਹੂੰ
ਉਹਨਾਂ ਲੋਕਾਂ ਨੂੰ ਕੁਝ ਨਹੀਂ ਮਿਲਣਾ। ਸਰਕਾਰ ਮੁਆਵਜ਼ਾ ਉਹਨੂੰ ਕਿਵੇਂ ਦੇਊਗੀ, ਆਇਡੈਂਟੀਫਾਈ ਕਿਵੇਂ ਕਰੇਗੀ, ਕੀ ਉਹਨੂੰ ਮਿਲਣਾ ਕਿ ਨਹੀਂ ਮਿਲਣਾ, ਇਹ ਸਰਕਾਰ ਤੇ ਜਿਹੜਾ ਛੱਡਿਆ ਹੋਇਆ ਉਹਨਾਂ ਨੇ, ਤੇ ਜਾਂ ਫਿਰ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਵੇਂ ਦੇਗਾ, ਕੀ ਕਰੇਗਾ।
ਹੂੰ ਜਾਂ ਸੰਸਥਾਵਾਂ ਹੋ ਸਕਦੀਆਂ ਰੁਪਾਣਾ ਜੀ, ਹਾਂ ਬਿਲਕੁਲ,
ਸੰਸਥਾਵਾਂ ਕਿੰਨਾ ਦੇ ਦੇਣਗੀਆਂ? ਸੰਸਥਾਵਾਂ ਤਾਂ ਤੁਹਾਨੂੰ ਮੁੜ ਵਸੇਬੇ ਲਈ ਤੁਹਾਡੀ ਹੈਲਪ ਕਰ ਸਕਦੀਆਂ। ਮੰਨ ਲਓ ਕੋਈ ਸੰਸਥਾ ਤੁਹਾਡਾ ਘਰ ਬਣਾ ਦੇਗੀ, ਤੁਹਾਨੂੰ ਘਰ ਦੇ ਭਾਂਡੇ ਬਰਤਨ ਜੋ ਤੁਹਾਡਾ ਖਰਾਬ ਹੋਇਆ ਉਹ ਲੈ ਦੇਗੀ, ਤੁਹਾਡਾ ਕੱਪੜਾ ਜਿਹੜਾ ਜੋ ਖਰਾਬ ਉਹ ਲੈ ਦੇਗੀ, ਤੁਹਾਨੂੰ ਜ਼ਮੀਨਾਂ ਦੇ ਪੈਸੇ ਨਹੀਂ ਨਾ ਦੇਗੀ ਸੰਸਥਾ।
ਹੂੰ ਇਹ ਵੀ ਗੱਲ
ਠੀਕ। ਹੁਣ ਅਗਲਾ ਵਰਗ, ਤੁਸੀਂ ਜਿਹੜੀ ਗੱਲ ਕੀਤੀ ਹੈ ਘਰਾਂ ਦੀ, ਇੱਕ ਆਮ ਛੋਟਾ ਘਰ ਵਰਗ ਆ ਗਿਆ, ਉਹਦਾ ਬਾਲਿਆਂ ਵਾਲਾ ਘਰ ਗਿਰ ਗਿਆ।
ਹੂੰ
ਸਰਕਾਰ ਕਹਿੰਦੀ ਆ ਬਾਲਿਆਂ ਵਾਲੇ ਘਰ ਨੂੰ ਅਸੀਂ ਪੈਸੇ ਦੇਣੇ ਆ। ਸਰਕਾਰ ਦੇ ਪੈਸੇ ਛੇ ਛੇ ਮਹੀਨੇ, ਸਾਲ ਸਾਲ, ਦੋ ਦੋ ਸਾਲ ਤੱਕ ਨਹੀਂ ਆਉਂਦੇ।
ਹਾਂ ਬਿਲਕੁਲ,
ਤੇ ਉਹਦਾ ਘਰ ਅੱਜ ਡਿੱਗਿਆ ਹੋਇਆ, ਉਹਦਾ ਘਰ ਅੱਜ ਡਿੱਗਿਆ ਹੋਇਆ, ਉਹ ਅੱਜ ਤਰਪਾਲ ਲਾ ਕੇ ਬੈਠਾ, ਛੇ ਮਹੀਨਿਆਂ ਨੂੰ ਸਾਲ ਨੂੰ ਪੈਸੇ ਕਦੋਂ ਆਏ?
ਫਾਰਮੈਲਿਟੀਆਂ ਬਹੁਤ ਹੁੰਦੀਆਂ ਨੇ। ਬਿਲਕੁਲ,
ਸਰਕਾਰ ਉਹਦੇ ਇੰਨੇ ਪੈਸੇ ਕਿਵੇਂ ਦੇਊਗੀ? ਉਹਦਾ ਘਰ ਬਣਨ ਨੂੰ ਅੱਜ ਮਹਿੰਗਾਈ ਇੰਨੀ ਹੋ ਗਈ ਕਿ ਇੱਕ ਤੁਸੀਂ ਇੱਕ ਸਿੰਗਲ ਕਮਰੇ ਦਾ ਇੱਕ ਘਰ ਬਣਾਉਣਾ ਤਾਂ ਤੁਹਾਨੂੰ ਘੱਟੋ ਘੱਟ ਅੱਠ ਤੋਂ ਦਸ ਲੱਖ ਰੁਪਇਆ ਚਾਹੀਦਾ।
ਹੂੰ ਹੂੰ
ਸਰਕਾਰਾਂ ਉਹ ਪੈਸਾ ਕਿਵੇਂ ਦੇਣਗੀਆਂ? ਸਰਕਾਰ ਕੋਲ ਇੰਨਾ ਬਜਟ ਕੀ ਆ ਕਿ ਹਰ ਬੰਦੇ ਨੂੰ ਪੈਸਾ ਦੇਵੇ? ਤੇ ਜਿਹੜੇ ਬੰਦੇ ਨੇ ਦੋ ਦੋ ਸੌ ਰੁਪਇਆ, ਪੰਜ ਪੰਜ ਸੌ ਰੁਪਇਆ ਦਿਹਾੜੀ ਕਰਕੇ, ਕਿਸੇ ਨੇ ਰੇਹੜੀ ਚਲਾਈ, ਕਿਸੇ ਨੇ ਰਿਕਸ਼ਾ ਚਲਾਇਆ, ਕਿਸੇ ਨੇ ਦਿਹਾੜੀ ਕੀਤੀ, ਕੋਈ ਲੇਬਰ ਕੀਤੀ ਜਾਂ ਕੋਈ ਦੁਕਾਨਦਾਰ ਕੋਲ ਨੌਕਰੀ ਕੀਤੀ, ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਤੇ ਜਾਂ ਪੰਜ ਹਜ਼ਾਰ ਤੇ, ਉਹਨੇ ਆਪਣਾ ਪਿਛਲੇ ਵੀਹ ਸਾਲ ਲਗਾਤਾਰ ਕੰਮ ਕਰਕੇ ਉਹਨੇ ਆਪਣਾ ਘਰ ਬਣਾਇਆ। ਅੱਜ ਵਿਚਾਰੇ ਦਾ ਉਹਦਾ ਘਰ ਕੀ, ਉਹਦੇ ਰਹਿਣ ਲਈ ਉੱਥੇ ਨਾ ਜਗ੍ਹਾ, ਨਾ ਉਹਦੇ ਨਾ ਕੋਈ ਉੱਪਰ ਛੱਤ ਹੈ, ਨੀਚੇ ਬਾਰਿਸ਼ ਸਾਰਾ ਪਾਣੀ ਖਰਾਬ ਹੋ ਗਿਆ, ਉੱਪਰ ਬਾਰਿਸ਼ ਪੈ ਰਹੀ ਹੈ।
ਹੂੰ
ਅੱਜ ਦੇ ਹਾਲਾਤ ਵੀ ਤੁਸੀਂ ਦੇਖੋ, ਕਈ ਹਾਲਾਤਾਂ ਪਾਣੀ ਪਿਆ।
ਇੱਕ ਰੁਪਾਣਾ ਜੀ ਹੋਰ, ਹੂੰ
ਤੁਸੀਂ ਉਹ ਘਰ ਦੀ ਤਸਵੀਰ ਦੇਖੋ ਇੱਕ ਵਾਰ, ਜਿੰਨਾ ਘਰਾਂ ਦੇ ਵਿੱਚ ਪਾਣੀ ਹੁਣ ਨਿਕਲ ਗਿਆ, ਤੁਸੀਂ ਉਹ ਘਰ ਦੀ ਤਸਵੀਰ ਦੇਖੋ ਕਿ ਉਹ ਘਰ ਦੇ ਹਾਲਾਤ ਕੀ ਨੇ, ਉਹ ਘਰ ਦੇ ਸਮਾਨ ਦੇ ਹਾਲਾਤ ਕੀ ਹੈ, ਉਹ ਘਰ ਦੇ ਵਿੱਚ ਮਸ਼ੀਨਰੀ ਖੜੀ ਹੈ, ਗੱਡੀ ਖੜੀ ਹੈ, ਉਹਦੇ ਘਰ ਦੇ ਕੋਈ ਬੈੱਡ ਹੈ, ਮੰਜਾ, ਸੋਫਾ, ਕੁਰਸੀ।
ਹੂੰ
ਇੱਕ ਵਾਰ ਉਹ ਤੇ ਸਿਰਫ ਅੱਧੇ ਸੈਕਿੰਡ, ਅੱਧੇ ਕੁ ਮਿੰਟ ਦੀ ਇੱਕ ਕਲਿੱਪ ਹੈਗੀ ਹੈ ਉਹ ਘਰ ਦੀ, ਉਹ ਆਪਾਂ ਦਰਸ਼ਕਾਂ ਨੂੰ ਜ਼ਰੂਰ ਦਿਖਾਉਣਾ ਚਾਹੁੰਦੇ ਹਾਂ ਕਿ ਹੜ੍ਹਾਂ ਤੋਂ ਬਾਅਦ ਉਹ ਘਰ ਦੇ ਹਾਲਾਤ ਕੀ ਨੇ, ਉਹ ਤਸਵੀਰ ਜ਼ਰੂਰ ਦੇਖੋ ਇੱਕ ਵਾਰ।
ਹਾਂ ਬਿਲਕੁਲ, ਜਿੰਨਾ
ਸੋ ਬਿਲਕੁਲ ਆਪਾਂ ਦੇਖੀਏ ਕਿ ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਸਿਲਟ ਜੰਮੀ ਪਈ ਆ।
ਹੂੰ
ਆਪਾਂ ਤਸਵੀਰ ਦੇਖੀ, ਉਹ ਪਿੱਛੇ ਚੱਲ ਵੀ ਰਹੀ ਹੈ ਸਕਰੀਨ 'ਚ। ਉਸ ਘਰ ਦਾ ਗਾਰਾ ਜਿਹੜਾ ਇਹ ਕਿੱਥੋਂ ਆ, ਪਹਾੜੀ ਏਰੀਆ ਦਾ ਗਾਰਾ, ਉਹਨੂੰ ਨਿਕਲਣਾ ਕਿਵੇਂ ਆ, ਉਹਨੂੰ ਕੱਢਣ ਲਈ ਤੁਹਾਨੂੰ ਕਿੰਨੇ ਦਿਨ ਚਾਹੀਦੇ ਆ?
ਨਾ ਵੀ ਹਾਂ।
ਘੱਟੋ ਘੱਟ ਦਸ ਪੰਦਰਾਂ ਦਿਨ ਤਾਂ ਤੁਹਾਡੇ ਤੋਂ ਘਰ ਹੀ ਨਹੀਂ ਸਾਫ਼ ਹੋਣਾ। ਮੰਜਾ ਬੈੱਡ ਤੁਹਾਡਾ ਸੌਣ ਜੋਗਾ ਨਹੀਂ ਰਿਹਾ, ਬਿਸਤਰੇ ਤੁਹਾਡੇ ਸੌਣ ਜੋਗੇ ਨਹੀਂ ਰਹੇ, ਘਰ ਦੇ ਕੱਪੜੇ ਤੁਹਾਡੇ ਪਾਉਣ ਜੋਗੇ ਨਹੀਂ ਰਹੇ, ਭਾਂਡੇ ਤੁਹਾਡੇ ਵਰਤਣ ਜੋਗੇ ਨਹੀਂ ਰਹੇ ਘਰ।
ਹੂੰ ਹੂੰ
ਹੁਣ ਘਰ ਦੇ ਫਿਰ ਘਰ 'ਚ ਤੁਹਾਡੀ ਮੋਟਰ ਹੈ, ਪਾਣੀ ਆ, ਟਿਊਬਵੈਲ ਆ, ਕੁਝ ਵੀ ਕਰਦਾ ਖਲ ਰਹੇ। ਸਰਕਾਰਾਂ ਨੂੰ ਇੰਨਾ ਬਜਟ ਸਰਕਾਰ, ਮੈਂ ਪਹਿਲਾਂ ਕਿਹਾ ਕਿ ਉਹ ਨਹੀਂ ਦੇਣਾ।
ਕਿਰਪਾਨਾ ਜੀ, ਆਪਾਂ ਥੋੜਾ ਪਹਿਲਾਂ ਜ਼ਿਕਰ ਕੀਤਾ ਸੀ ਕਿਸਾਨਾਂ ਦਾ, ਫਿਰ ਆਪਾਂ ਜ਼ਿਕਰ ਕੀਤਾ ਥੋੜਾ ਜਿਹੜਾ ਗਰੀਬ ਤਬਕਾ ਹੈ, ਜਿਹੜਾ ਵਿਚਾਰਾ ਰੋਜ਼ ਦੀ ਦਿਹਾੜੀ ਕਮਾਉਣ ਵਾਲਾ ਹੈ, ਤਾਂ ਆਖਰਕਾਰ ਉਹਦੀ ਉਹਨਾਂ ਦੀ ਸਰਕਾਰ ਤੱਕ ਇੰਨੀ ਪਹੁੰਚ ਨਹੀਂ ਹੁੰਦੀ, ਪਰ ਉਹ ਗੁਹਾਰ ਲਗਾ ਸਕਦਾ ਤੇ ਮੇਰੀ ਮਦਦ ਕੀਤੀ ਜਾਵੇ। ਤੇ ਦੂਜੇ ਪਾਸੇ ਆਪਾਂ ਥੋੜੀ ਬਿਜ਼ਨਸਮੈਨ ਦੀ ਗੱਲ ਕੀਤੀ ਜਾਵੇ ਤਾਂ, ਕਿਉਂਕਿ ਬਿਜ਼ਨਸਮੈਨ ਨੂੰ ਆਉਂਦਾ ਵੀ ਚਲੋ ਘਾਟਾ ਪੈ ਗਿਆ, ਅਸੀਂ ਅਗਲੀ ਵਾਰ ਪੂਰਾ ਕਰ ਲਾਂਗੇ। ਅੱਜ ਜਿਹੜੀ ਆ ਆਫਤ ਆਈ ਹੈ, ਇਸ ਨਾਲ ਤੁਹਾਨੂੰ ਲੱਗਦਾ ਕਿ ਬਿਜ਼ਨਸਮੈਨ ਤੇ ਵੀ ਕੋਈ ਅਸਰ ਦੇਖਣ ਨੂੰ ਮਿਲੇਗਾ?
ਨਹੀਂ, ਬਿਲਕੁਲ ਬਿਜ਼ਨਸਮੈਨ ਤੇ ਬਹੁਤ ਅਸਰ ਪਏਗਾ। ਜੇ ਬਿਜ਼ਨਸਮੈਨ ਦੇ ਉੱਪਰ ਹੁਣ ਪੰਜ ਪੰਜਾਬ ਦੇ ਜਿਹੜੇ ਖਾਸ ਕਰਕੇ ਪਿੰਡਾਂ ਦੇ ਇਲਾਕੇ ਆ, ਤਾਂ ਉੱਥੇ ਤੁਸੀਂ ਦੇਖੋਗੇ ਕਿ ਜਿਹੜੇ ਦੁਕਾਨਦਾਰ ਹੈ ਤਾਂ ਉਹਦਾ ਬਹੁਤਾ ਉਧਾਰ ਪਿੰਡਾਂ 'ਚ ਹੁੰਦਾ।
ਹੂੰ ਹੂੰ
ਤਾਂ ਉਹਦਾ ਉਧਾਰ ਕੀ ਹੁੰਦਾ, ਉਹਨੂੰ ਪਤਾ ਹੁੰਦਾ ਕਿ ਫਸਲ ਬੀਜਣੀ ਹੈ, ਜਿਹੜਾ ਕਿਸਾਨ ਆ ਉਹ ਤੋਂ ਫਸਲ ਕੱਟ ਕੇ ਉਸ ਤੋਂ ਪੈਸੇ ਲੈ ਲੈਣੇ ਨੇ, ਜਿੰਨਾ ਛੇ ਮਹੀਨਿਆਂ ਦੋ ਮਹੀਨਿਆਂ 'ਚ ਸਮਾਨ ਗਿਆ, ਤੇ ਜਿਹੜਾ ਲੇਬਰ ਵਾਲਾ ਉਹ ਜਦੋਂ ਦਿਹਾੜੀ ਕਰੇ ਉਹ ਕਹਿੰਦਾ ਉਸ ਤੋਂ ਵਾਪਸ ਲੈ ਲੈਣੇ ਆ।
ਹੂੰ ਹੂੰ ਹੂੰ
ਜਦੋਂ ਉਹਦੇ ਫਸਲ ਖਤਮ ਹੋ ਗਈ ਤਾਂ ਉਹਨੂੰ ਪਤਾ ਲੱਗ ਗਿਆ ਕਿ ਪੈਸੇ ਹੁਣ ਨਹੀਂ ਆਣੇ।
ਨਹੀਂ
ਜਿਹੜੇ ਵੱਡਾ ਬਿਜ਼ਨਸਮੈਨ ਹੈ ਉਹਦਾ ਕੰਮ ਚੱਲ ਰਿਹਾ, ਉਹਦੇ ਤੇ ਕੋਈ ਬਹੁਤਾ ਅਸਰ ਪੈਂਦਾ ਨਜ਼ਰ ਨਹੀਂ ਆ ਰਿਹਾ। ਜਿਹੜਾ ਛੋਟਾ ਬਿਜ਼ਨਸਮੈਨ ਆ, ਕਿਸੇ ਦੀ ਦੁਕਾਨ ਆ, ਹੁਣ ਕਿਸੇ ਦੇ ਦੁਕਾਨਾਂ 'ਚ ਪਾਣੀ ਪੈ ਗਿਆ, ਤੁਸੀਂ ਦੇਖੋਗੇ ਬਹੁਤ ਪੰਜਾਬ ਦੇ ਇਹੋ ਜਿਹੇ ਸ਼ਹਿਰ ਸੀ ਜਿੱਥੇ ਪਾਣੀ ਵੜਿਆ ਪਿੰਡਾਂ 'ਚ, ਤੇ ਉਹਦੇ ਦੁਕਾਨ ਦੇ ਜਿੰਨਾ ਅੰਦਰ ਸਮਾਨ ਪਿਆ ਉਹ ਸਾਰਾ ਸਮਾਨ ਅੰਦਰ ਜਿਹੜਾ ਖਰਾਬ ਹੋ ਗਿਆ।
ਹੂੰ ਉਹ ਹਾਂ ਖਤਮ ਖਤਮ ਹੋ ਗਿਆ।
ਸਰਕਾਰ ਨੇ ਅਜੇ ਤੱਕ ਸਿਰਫ ਇੱਕ ਐਲਾਨ ਕੀਤਾ ਕਿ ਕਿਸਾਨਾਂ ਦੀਆਂ ਗਿਰਦਾਵਰੀਆਂ ਕਰਨੀਆਂ, ਪਰ ਉਹਨਾਂ ਲੋਕਾਂ ਦਾ, ਦੁਕਾਨਦਾਰਾਂ ਦਾ ਮੁਆਵਜ਼ਾ ਜਿਹੜਾ ਕਿਵੇਂ ਮਿਲਣਾ ਉਹ ਨਹੀਂ ਪਤਾ।
ਹੂੰ ਹੂੰ
ਪੰਜਾਬ ਦੇ ਕਲਾਕਾਰਾਂ ਨੇ ਪਿੰਡ ਅਡਾਪਟ ਕੀਤੇ ਆ, ਕਿਸੇ ਨੇ ਕਿਹਾ ਵੀ ਦਸ ਪਿੰਡ ਜਾਂ ਪੰਦਰਾਂ ਪਿੰਡ ਜਾਂ ਵੀਹ ਪਿੰਡ, ਉਹ ਕਾਫੀ ਦਿਨ ਪਹਿਲਾਂ ਗੱਲ ਹੋਈ ਸੀ ਤੇ ਕਲਾਕਾਰਾਂ ਨੇ ਐਲਾਨ ਕੀਤਾ ਸੀ ਸੋਸ਼ਲ ਮੀਡੀਆ ਤੇ ਕਿ ਉਹ ਪਿੰਡ ਅਡਾਪਟ ਕਰ ਲਏ।
ਹੂੰ
ਚੰਗੀ ਗੱਲ ਹੈ। ਮੈਂ ਕਹਿੰਦਾ ਵੀ ਇੱਕ ਸੰਸਥਾਵਾਂ ਜਿਹੜੇ ਜਿਹੜੇ ਸੇਵਾ ਕਰਨੀਆਂ ਚਾਹੁੰਦੀਆਂ, ਕਲਾਕਾਰ, ਦੇਖੋ ਇੱਕ ਸੁਝਾਅ ਜੇ ਹੋ ਸਕੇ ਤਾਂ ਕੋਈ ਵੀ ਛੋਟਾ ਤੇ ਵੱਡਾ, ਦੇਖੋ ਹੁਣ ਆਪਾਂ ਦੇਖਿਆ, ਆਪਾਂ ਪੰਜਾਬ ਦੇ ਸਾਰਾ ਲਗਭਗ ਆਪਾਂ ਪੰਜਾਬ ਘੁੰਮਿਆ ਇਹਨਾਂ ਜਿਹੜੇ ਹਾਲਾਤਾਂ ਦੇ ਵਿੱਚ ਰਾਜ, ਇੱਕ ਥਾਂ ਤੇ ਦਸ ਦਸ ਟਰਾਲੀਆਂ ਰਾਸ਼ਨ ਦੀਆਂ ਚਲੀਆਂ ਗਈਆਂ ਤੇ ਇੱਕ ਥਾਂ ਤੇ ਇੱਕ ਟਰਾਲੀ ਕੀ ਕਿਸੇ ਨੂੰ ਖਾਣ ਤੱਕ ਨਹੀਂ ਮਿਲਿਆ।
ਹੂੰ ਬਿਲਕੁਲ। ਹੂੰ ਮਿਲ ਗਿਆ।
ਇਹ ਪੰਜਾਬ ਦੇ ਬਹੁਤ ਹਾਲਾਤ ਆ, ਪਰ ਕਿਉਂਕਿ ਜਦੋਂ ਆਪਾਂ ਕਈ ਵਾਰ ਕੋਈ ਜਾਣ ਪਛਾਣ ਹੁੰਦੀ ਆ, ਉਹ ਉਹਨੂੰ ਹੀ ਫੋਨ ਕਰਦਾ ਵੀ ਐਂ ਕਰਕੇ ਰਾਸ਼ਨ ਦੀ ਟਰਾਲੀ, ਉਹ ਕਹਿੰਦਾ ਹਾਂਜੀ ਉੱਧਰ ਭੇਜ ਦਿਓ, ਮਤਲਬ ਜਿੱਥੇ ਗਿਆ ਹੋਇਆ ਉੱਥੇ ਵਾਪਸ ਬਾਹਰ ਬੁਲਾਈ ਜਾਂਦੇ ਆ।
ਹੂੰ
ਤਾਂ ਇਸ ਕਰਕੇ ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਇੱਕ ਗਰੀਬ ਰਹਿ ਜੇ ਤੇ ਜਿਹਦਾ ਘਰ ਗਿਰ ਗਿਆ ਤੇ ਜਿਹਦੇ ਘਰ ਨੂੰ ਸਿਰਫ ਮਾਮੂਲੀ ਜਿਹੀ ਤਰੇੜ ਆਈ ਆ ਤੇ ਉਹ ਆਪਣਾ ਨਵਾਂ ਘਰ ਬਣਾ ਕੇ ਬੈਠ ਜੇ, ਇਹ ਚੀਜ਼ ਨਾ ਹੋਵੇ।
ਹੂੰ ਅਸਲ ਲੋੜ ਵਾਲਾ, ਬਿਲਕੁਲ। ਹੂੰ
ਇੱਕ ਰੋਡ ਮੈਪ ਹੋਵੇ, ਸਾਰੇ ਮੀਟਿੰਗ ਕਰਨ, ਰੇ ਇੱਕ ਮੀਟਿੰਗ ਕਰਕੇ ਇੱਕ ਪੰਜ ਮੈਂਬਰੀ ਜਾਂ ਗਿਆਰਾਂ ਮੈਂਬਰੀ ਕਮੇਟੀ ਬਣ ਜੇ, ਉਹ ਕਮੇਟੀ ਦੇ ਗਿਆਰਾਂ ਮੈਂਬਰ ਅੱਗੇ ਆਪਣੇ ਦੋ ਦੋ ਬੰਦੇ ਛੱਡ ਦੇਣ ਆਪਣੇ ਜ਼ਿਲ੍ਹੇ ਵਾਈਜ਼, ਵੀ ਇੱਕ ਰਿਪੋਰਟ ਤਿਆਰ ਕਰ ਲੈਂਦੇ ਆ ਵੀ ਕਿਹੜੇ ਘਰ ਨੂੰ ਉਹਦਾ ਬਕਾਇਦਾ ਘਰ ਦੀ ਵੀਡੀਓਗ੍ਰਾਫੀ ਜਾਂ ਉਹਦੇ ਘਰ ਦੀ ਫੋਟੋ, ਐਡਰੈਸ, ਉਹਦੇ ਘਰ ਦਾ ਨੁਕਸਾਨ ਕਿੰਨਾ ਹੋਇਆ, ਕੀ ਕੋਈ ਤਰੇੜ ਆਈ ਆ, ਘਰ ਡਿੱਗਿਆ, ਭਾਂਡੇ ਖਤਮ ਹੋਏ ਨੇ, ਕੀ ਚਾਹੀਦਾ, ਉਹ ਸਾਰਾ ਕਰਕੇ ਫਿਰ ਸਾਰੇ ਕਲਾਕਾਰ ਜਾਂ ਜਿੰਨੇ ਵੀ ਸਮਾਜ ਸੇਵੀ ਦੇ ਪੈਸੇ ਇਕੱਠੇ ਕਰਕੇ ਅਗਰ ਐਦਾਂ ਹੈਲਪ ਹੋ ਸਕਦੀ ਹੈ।
ਹੂੰ ਹਾਂ, ਕੀ ਜੋ ਹੂੰ
ਹੁਣ ਕੀ ਹੈ ਕਿ ਇੱਥੋਂ ਮੰਨ ਲਓ ਬੈੱਡ ਕਰੇ ਗੱਦੇ ਗਏ, ਉਹ ਇੱਕੋ ਘਰ ਦੇ ਵਿੱਚ ਬਾਰ-ਬਾਰ ਬਾਰ-ਬਾਰ ਉੱਥੇ ਦੇ ਜਿਹੜਾ ਘਰ ਡਿੱਗਿਆ ਹੋਇਆ ਤੇ ਉਹ ਵਿਚਾਰਾ ਛੱਤ ਹਲੇ ਵੀ ਤਰਪਾਲ ਲਾ ਕੇ ਬੈਠਾ। ਮਤਲਬ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਬੜੇ ਸਹੀ ਢੰਗ ਦੇ ਨਾਲ ਜਿਹੜਾ ਜਿਹੜਾ ਲੋੜਵੰਦ ਆ ਉਹਦੇ ਤੱਕ ਪਹੁੰਚਣਾ ਜ਼ਰੂਰ ਚਾਹੀਦਾ।
ਠੀਕ ਠੀਕ ਹੈ ਅਰਮਾਨ, ਜਿਵੇਂ ਤੁਸੀਂ ਕਿਹਾ ਵਾਕਈ ਚੰਗੀ ਗੱਲ ਹੈ ਕਿ ਲੋੜਵੰਦ ਦੇ ਤੱਕ ਪਹੁੰਚਣਾ ਚਾਹੀਦਾ, ਪਰ ਅਸਲ ਜਿਹਨੂੰ ਜ਼ਰੂਰਤ ਹੁੰਦੀ ਹੈ ਪਰ ਉਹਨੂੰ ਨਹੀਂ ਮਿਲਦਾ, ਕਿਉਂਕਿ ਆਪਾਂ ਵੀ ਪੰਜਾਬ ਦਾ ਦੌਰਾ ਕੀਤਾ ਹੀ ਹੈ, ਉਹ ਵਿਚਾਰੇ ਗੁਹਾਰ ਲਗਾਉਂਦੇ ਰਹਿ ਜਾਂਦੇ ਨੇ, ਇੰਨੀਆਂ ਸਰਕਾਰ ਤੱਕ ਪਹੁੰਚ ਨਹੀਂ ਹੁੰਦੀ, ਮਿੰਨਤਾਂ ਤਰਲੇ, ਫਿਰ ਆਖਰਕਾਰ ਅਜਿਹੀ ਸਥਿਤੀ ਹੋ ਜਾਂਦੀ ਹੈ ਉਹ ਕਹਿੰਦੇ ਕੋਈ ਗੱਲ ਨਹੀਂ, ਚਲੋ ਇਸੇ ਜਗ੍ਹਾ ਤੇ ਰਹਿਣ ਲਈ ਮਜਬੂਰ ਹਾਂ। ਤੇ ਦੂਜੇ ਪਾਸੇ ਰੁਪਾਣਾ ਜੀ, ਜਿਵੇਂ ਹਾਲਾਤ ਬਣੇ ਨੇ, ਆਪਾਂ ਵੀ ਗਏ ਹਾਂ ਪੰਜਾਬ ਦੇ ਵਿੱਚ, ਡੰਗਰ ਜਿਹੜੇ ਨੇ ਰੁੜ ਚੁੱਕੇ ਨੇ, ਉਸ ਤੋਂ ਬਾਅਦ ਉੱਥੇ ਪਾਣੀ ਜਿਹੜਾ ਖੜਾ ਹੈ, ਪਾਣੀ ਦੇ ਨਾਲ ਬਦਬੂ ਫੈਲ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਤੁਹਾਨੂੰ ਲੱਗਦਾ ਨਹੀਂ ਕਿ ਉਹ ਹੁਣ ਡੰਗਰਾਂ ਦੀ ਕਿਤੇ ਨਾ ਕਿਤੇ ਭਰਪਾਈ ਹੋਊਗੀ? ਕਿਉਂਕਿ ਕਈ ਤਾਂ ਪਰਿਵਾਰ ਇਦਾਂ ਦੇ ਨੇ ਡੰਗਰਾਂ ਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ।
ਦੇਖੋ, ਆਪਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੀ ਇੱਕ ਬੜੀ ਵੱਡੀ ਤਰਾਸਦੀ ਵੀ ਹੈ ਕਿ ਜਦੋਂ ਕੋਈ ਆਫਤ ਆਉਂਦੀ ਹੈ, ਆਫਤ ਸ਼ੁਰੂ ਹੁੰਦੀ ਹੈ, ਤਾਂ ਅਸੀਂ ਸਾਰਾ ਪੰਜਾਬ, ਚੰਗੀ ਗੱਲ ਵੀ ਹੈ, ਇੱਕ ਤਰਾਸਦੀ ਤਾਂ ਹੈ ਹੀ ਤੇ ਨਾਲ ਇੱਕ ਚੰਗੀ ਗੱਲ ਵੀ ਹੈ, ਚੰਗਾ ਕਦਮ ਹੈ ਤੇ ਜਾਣਾ ਵੀ ਚਾਹੀਦਾ ਕਿ ਅਸੀਂ ਟਰਾਲੀਆਂ, ਟਰੈਕਟਰ, ਜੋ ਜਿਹਦੇ ਕੋਲ ਸਾਧਨ ਹੈ, ਟਰੱਕ, ਟਰਾਲੀ, ਟਰੈਕਟਰ ਭਰ ਭਰ ਕੇ ਆਪਾਂ ਚੱਲ ਪੈਂਦੇ ਹਾਂ, ਜਾਣਾ ਵੀ ਚਾਹੀਦਾ।
ਹੂੰ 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 ਉਹਦੇ ਹੂੰ
ਪਰ ਜਦੋਂ ਉਹ ਆਫਤ ਹੌਲੀ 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 ਵਾਪਸ ਮੁੜਦੀ ਆ, ਜਿਵੇਂ ਹੁਣ ਪਾਣੀ ਮੁੜਿਆ, ਤੇ ਫਿਰ ਅਸੀਂ ਉਹਨਾਂ ਲੋਕਾਂ ਦੀ ਸਾਰ ਨਹੀਂ ਲੈਂਦੇ।
ਹਾਂ ਬਿਲਕੁਲ।
ਠੀਕ, ਜਿਵੇਂ ਤੁਸੀਂ ਕਿਹਾ ਕਿ ਇੱਕ ਜਿਸ ਪਰਿਵਾਰ ਦਾ ਗੁਜ਼ਾਰਾ ਡੰਗਰਾਂ ਤੇ ਹੁੰਦਾ, ਅੱਜ ਉਸ ਦੇ ਮੰਨ ਲਓ ਪੰਜ ਡੰਗਰ, ਅੱਜ ਇੱਕ ਚੰਗੀ ਮੱਝ ਲੈਣ ਚੋਂ ਇੱਕ ਲੱਖ ਰੁਪਏ ਤੋਂ ਘੱਟ ਨਹੀਂ ਮਿਲਦੀ।
ਨਹੀਂ ਆਉਂਦੀ, ਬਿਲਕੁਲ
ਪੰਜ ਮੱਝਾਂ ਉਹਦੇ ਘਰ ਦੀਆਂ ਜਿਹੜਾ ਗੁਜ਼ਾਰਾ ਕਰਦਾ ਤੇ ਉਹ ਪੰਜੇ ਜਾਂ ਚਾਰ ਜਾਂ ਤਿੰਨ ਜਾਂ ਉਹਦੇ ਤਿੰਨ ਚਾਰ ਲੱਖ ਦਾ ਨੁਕਸਾਨ ਹੋਇਆ, ਉਹ ਭਰਪਾਈ ਕਿੱਥੋਂ ਕਰੇਗਾ ਉਹ?
ਬਿਲਕੁਲ।
ਫਿਰ ਜਦੋਂ ਡੰਗਰ ਮੰਨ ਲਓ ਕੋਈ ਜਾਨੀ ਨੁਕਸਾਨ ਹੋਇਆ ਡੰਗਰਾਂ ਦਾ ਜਾਂ ਕੋਈ ਹੋਰ ਕਿਸੇ ਦਾ, ਤਾਂ ਜਦੋਂ ਪਾਣੀ ਉਤਰਨਾ ਤੇ ਤੁਹਾਨੂੰ ਇਦਾਂ ਨਹੀਂ ਪਤਾ ਲੱਗਣਾ ਉਹਦਾ ਵੀ ਕਦੋਂ ਹੋਇਆ।
ਹੂੰ
ਜਦੋਂ ਤੁਹਾਨੂੰ ਉੱਥੋਂ ਸਮੈਲ ਆਣੀ ਸ਼ੁਰੂ ਹੋਣੀ ਹੈ ਵੀ ਅੱਜ ਇਸ ਸਾਈਡ ਤੋਂ ਆ ਰਹੀ ਹੈ, ਅੱਜ ਇਸ ਸਾਈਡ ਤੋਂ ਆ ਰਹੀ ਹੈ, ਅੱਜ ਉਸ ਸਾਈਡ ਤੋਂ ਆ ਰਹੀ ਹੈ, ਉਸ ਜਗ੍ਹਾ ਤੋਂ ਆ ਰਹੀ ਹੈ, ਤੁਸੀਂ ਜਾ ਕੇ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਇੱਥੇ ਫਲਾਣ ਡੰਗਰ ਮਰਿਆ ਹੋਇਆ, ਇੱਥੇ ਫਲਾਣਾ ਕੋਈ ਜਾਨਵਰ ਮਰਿਆ ਹੋਇਆ, ਇੱਥੇ ਫਲਾਣਾ ਜਾਨਵਰ ਮਰਿਆ ਹੋਇਆ, ਤੁਹਾਨੂੰ ਉਹ ਚੀਜ਼ ਪਤਾ ਲੱਗਣੀ ਆ।
ਆਪਾਂ ਪਰਪਾਨ ਜੀ ਗਏ ਆਪਾਂ ਗਏ ਹੀ ਆ, ਜਿਵੇਂ ਦੇਖਿਆ ਹੁਣ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸਕਿਨ ਪ੍ਰੋਬਲਮ ਦੀ ਜਿਹੜੀ ਹੈ ਜਿਹੜੀ ਹੈ ਬਿਮਾਰੀ ਹੈ ਸ਼ੁਰੂ ਹੋ ਚੁੱਕੀ ਹੈ।
ਫਿਰ ਹਾਂ ਬਿਲਕੁਲ, ਮੈਂ ਸਕਿਨ ਤੇ ਆ ਰਿਹਾ। ਜਦੋਂ ਉੱਥੋਂ ਸਮੈਲ ਆਣੀ ਸ਼ੁਰੂ ਹੋਣੀ ਹੈ, ਉਹ ਪਹਿਲੀ ਗੱਲ ਤਾਂ ਜਿਹੜਾ ਖੇਤਾਂ ਨੂੰ ਤੁਸੀਂ ਪਾਣੀ ਲਾਇਆ, ਪੰਜ ਦਿਨ ਦੋ ਦਿਨ ਜਿੰਨ ਚਿਰ ਸਮੈਲ ਨਹੀਂ ਆਈ ਤਾਂ ਪਾਣੀ ਤੁਹਾਡਾ ਖੇਤਾਂ 'ਚ ਪਾਣੀ ਰਚ ਗਿਆ।
ਹੂੰ
ਜਦੋਂ ਆਈ ਫਿਰ ਤੁਸੀਂ ਉਦੋਂ ਡੰਗਰ ਜਾਂ ਜਾਨਵਰ ਚਕਾਇਆ, ਜਦੋਂ ਸਮੈਲ ਆਈ ਉਦੋਂ ਪਤਾ ਲੱਗਿਆ ਤੁਹਾਨੂੰ। ਫਿਰ ਤੇ ਫਿਰ ਜਿਹੜੀ ਉਹਦੇ ਨਾਲ ਬਿਮਾਰੀ ਫੈਲਣੀ ਆ, ਸਾਡੇ ਕੋਲ ਉਹਦਾ ਇਲਾਜ ਕੀ ਆ, ਉਹਦਾ ਰੋਡ ਮੈਪ ਕੀ ਆ?
ਹੂੰ
ਸਰਕਾਰ ਕੋਲ ਤਾਂ ਹੈਗਾ ਬਹੁਤ ਕੁਝ ਆ, ਸਰਕਾਰ ਕਰ ਸਕਦੀ ਹੈ, ਪਰ ਫਿਰ ਵੀ ਕੁਝ ਪਰਸੈਂਟ ਇਦਾਂ ਦਾ ਹੁੰਦਾ ਕਿ ਸਰਕਾਰਾਂ ਦੇ ਹੱਥ ਵੀ ਖੜੇ ਹੋ ਜਾਂਦੇ ਆ।
ਬਿਲਕੁਲ ਠੀਕ ਹੈ।
ਸਰਕਾਰਾਂ ਕੋਲ ਵੀ ਇੱਕ ਲਿਮਟਿਡ ਜਿਹਾ ਸੋਰਸ ਹੁੰਦੇ ਨੇ। ਸਰਕਾਰੀ ਹਸਪਤਾਲ ਨੇ, ਪ੍ਰਾਈਵੇਟ ਹਸਪਤਾਲ ਜਾਓਗੇ ਪੈਸਾ ਤੁਹਾਡੇ ਕੋਲ ਪਹਿਲਾਂ ਹੀ ਹੈ ਨਹੀਂ, ਪ੍ਰਾਈਵੇਟ ਜਾਏਗਾ ਕੌਣ ਕੌਣ ਸਰਕਾਰੀ ਜਾਣਾ, ਸਰਕਾਰੀ ਉੱਥੇ ਡਾਕਟਰ, ਅਮਲਾ, ਦਵਾਈਆਂ ਉਹ ਫੇਰ ਬਾਹਰੋਂ ਲੈਣੀਆਂ, ਪੈਸਾ ਫੇਰ ਚਾਹੀਦਾ ਬਾਹਰੋਂ, ਟੈਸਟ ਸਾਰੇ, ਰਿਪੋਰਟਾਂ ਸਾਰਾ ਬਾਹਰੋਂ, ਉਹ ਫੇਰ ਆ ਕੇ ਬਾਹਰ ਜਾਣਾ ਪਊਗਾ ਤੁਹਾਨੂੰ, ਫੇਰ ਪੈਸੇ ਦਾ ਖਰਚਾ ਆ ਗਿਆ ਤੁਹਾਡੇ ਕੋਲ।
ਹੂੰ ਹੂੰ ਹੂੰ
ਤੇ ਹਰ ਬੰਦਾ ਸੋਚ ਲੈਂਦਾ ਵੀ ਜੇ ਮੈਂ ਪੈਸਾ ਹੀ ਲਾਣਾ ਫਿਰ ਮੈਂ ਸਰ ਪ੍ਰਾਈਵੇਟ ਕਿਉਂ ਨਾ ਲਾ ਲਾਂ ਜਿੱਥੇ ਵਧੀਆ ਸੁਵਿਧਾਵਾਂ ਮਿਲੇ। ਉਹ ਸੋਰਸ ਜਿਹੜੇ ਹੈਗੇ ਨੇ ਸਰਕਾਰਾਂ ਤੋਂ ਸੀਮਤ ਨੇ, ਹੈ ਜ਼ਰੂਰ ਆ ਬਹੁਤ ਨੇ ਪਰ ਸੀਮਤ ਨੇ। ਉਹ ਬਿਮਾਰੀਆਂ ਫੈਲਣੀਆਂ, ਲੋਕਾਂ ਨੂੰ ਉਹ ਦਵਾਈਆਂ ਲੈਣੀਆਂ ਲੋਕਾਂ ਨੇ, ਉਹ ਦਵਾਈ ਮਿਲਣੀ ਕਿੱਥੇ?
ਹੂੰ
ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਉਹਨਾਂ ਨੂੰ ਸਕਿਨ ਦੀ ਬਿਮਾਰੀ, ਆਪਾਂ ਜਦੋਂ ਹੁਣ ਜਿਹੜਾ ਆਪਣੇ ਸਹਿਯੋਗ ਦੇ ਨਾਲ ਕੁਝ ਸਮਾਜ ਸੇਵੀਆਂ ਦੇ ਜਿਹੜੀ ਆਪਾਂ ਦਵਾਈ ਦੀ ਥੋੜਾ ਜਿਹਾ ਹੰਭਲਾ ਮਾਰਿਆ, ਤਾਂ ਆਪਾਂ ਦੇਖਿਆ ਕਿ ਬਹੁਤ ਲੋਕਾਂ ਨੇ ਤਾਂ ਦੱਸਣ ਲਈ ਤਿਆਰ ਨਹੀਂ ਕਿ ਸਾਨੂੰ ਬਿਮਾਰੀ ਕੀ ਹੈ।
ਬਿਮਾਰੀ ਕੀ ਹੈ, ਬਿਲਕੁਲ।
ਠੀਕ ਹੈ, ਉਹ ਆਪਣਾ ਪਰਿਵਾਰ ਦੇਖਦਾ, ਉਹ ਕਹਿੰਦਾ ਯਾਰ ਕੋਈ ਨਹੀਂ, ਖਾਰਸ਼ ਹੈਗੀ ਆ ਥੋੜੀ ਬਹੁਤੀ, ਆਪਣੀ ਹਟ ਜੂਗੀ ਯਾਰ, ਆਪਾਂ ਆਪਣਾ ਪਰਿਵਾਰ ਦੇਖਣਾ। ਉਹ ਕਹਿੰਦਾ ਕਿਉਂਕਿ ਉਹਦੀ ਜੇਬ 'ਚ ਪੈਸੇ ਹੀ ਹੈ ਨਹੀਂ ਕਿ ਉਹ ਪੈਸੇ ਲੈ ਕੇ ਪ੍ਰਾਈਵੇਟ ਹਸਪੀਟਲ ਜਾਵੇ, ਉਹ ਪੈਸੇ ਲੈ ਕੇ ਦਵਾਈ ਚਲਾ ਜਾਵੇ, ਉਹਦੇ ਕੋਲ ਤਾਂ ਪੈਸਾ ਹੈ ਨਹੀਂ।
ਹਾਂ ਬਸ ਠੀਕ ਹੈ।
ਤਾਂ ਇਸ ਕਰਕੇ ਇਹ ਚੀਜ਼ਾਂ ਵੀ ਸਰਕਾਰ ਤੱਕ ਹੈ।
ਹੂੰ
ਸਰਕਾਰ ਨੂੰ ਗੁਹਾਰ ਕੌਣ ਲਾਏਗਾ ਜਾ ਕੇ, ਸਰਕਾਰ ਨੂੰ ਕਹੇਗਾ ਕੌਣ ਜਾ ਕੇ?
ਹੂੰ ਇੱਕ ਹੋਰ ਵੀ ਅਰਪਣ ਜੀ, ਇਹ ਵੀ ਇੱਥੇ ਸਵਾਲ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ, ਸਰਕਾਰ ਜਿਹੜਾ ਹੁਣ ਉਹ ਕੇਂਦਰ ਤੋਂ ਫੰਡ ਮੰਗੇਗੀ। ਆਪਾਂ ਥੋੜਾ ਪੰਜਾਬ ਸਰਕਾਰ ਦੀ ਗੱਲ ਕਰਨੇ ਆ। ਹੁਣ ਜਿਵੇਂ ਪੰਜਾਬ ਦੇ ਵਿੱਚ ਐਡਾ ਨੁਕਸਾਨ ਹੋਇਆ, ਉਹਨਾਂ ਨੇ ਕੇਂਦਰ ਤੋਂ ਮੁਆਵਜ਼ਾ ਮੰਗਣਾ, ਪਰ ਕੇਂਦਰ ਨੇ ਫਿਰ ਵੀ ਕਿਤੇ ਨਾ ਕਿਤੇ ਦੇਖਣਾ ਵੀ ਹਾਂ ਵੀ ਜੇਕਰ ਅਸੀਂ ਇੰਨਾ ਫੰਡ ਦਿੰਦੇ ਹਾਂ ਕਿ ਸ਼ਾਇਦ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਰਾਜਨੀਤੀ 'ਚ ਪੈਰ ਆ ਸਕਦਾ ਕਿ ਸਾਡੇ ਲੀਡਰ ਚਮਕ ਸਕਦੇ ਨੇ। ਇਹ ਵੀ ਕਿਤੇ ਨਾ ਕਿਤੇ ਹੁਣ ਸ਼ੁਰੂ ਹੋ ਜਾਊਗਾ ਵੀ ਫੰਡ ਇੰਨਾ ਕੁ ਦਈਏ ਸ਼ਾਇਦ ਅਸੀਂ ਆਉਣ ਵਾਲੇ ਸਮੇਂ 'ਚ ਸਕਸੈਸਫੁਲ ਹੋ ਸਕੀਏ। ਇਹ ਵੀ ਕਿਤੇ ਨਾ ਦੇਖ
ਨਹੀਂ ਚਲੋ ਦੇਖੋ, ਰਾਜਨੀਤੀ 'ਚ ਰਾਜਨੀਤੀ ਤਾਂ ਹੈ, ਉਹ ਤਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇੰਨਾ ਕਿ ਇਹ 'ਚ ਕੋਈ ਦੋ ਰਾਏ ਨਹੀਂ, ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਸਾਰੇ ਕਰ ਰਹੇ ਆ।
ਹਾਂ ਹਾਂ
ਪੰਜਾਬ ਦੇ ਸੱਤਾ ਧਿਰ ਨੇ ਕਹਿਣਾ ਕਿ ਸਾਨੂੰ ਕੇਂਦਰ ਫੰਡ ਨਹੀਂ ਦੇ ਰਹੀ, ਕਿਉਂਕਿ ਇਲਜ਼ਾਮ ਆਪਾਂ ਨੇ ਲਾਉਣਾ, ਆਪਾਂ ਤਾਂ ਕਦੇ ਇਹ ਗੱਲ ਕਹਿਣੀ ਨਹੀਂ ਕਿ ਸਾਨੂੰ ਫੰਡ ਸਫੀਸ਼ੀਐਂਟ ਹੈ।
ਹੂੰ ਬਿਲਕੁਲ।
ਕੇਂਦਰ ਨੇ ਕਹਿਣਾ ਅਸੀਂ ਦੇਤਾ, ਕਹਿੰਦੇ ਕੇਂਦਰ ਨੇ ਇਹ ਗੱਲ ਨਹੀਂ ਕਹਿਣੀ ਕਿ ਹਾਂ ਜੀ ਅਸੀਂ ਰੋਕ ਲਿਆ।
ਹੂੰ
ਜੇ ਉਹਨੇ ਰੋਕ ਲਿਆ, ਉਹਨੇ ਤਾਂ ਵੀ ਕਹਿ ਦੇਣਾ ਦੇਤਾ।
ਰੋਕ, ਬਿਲਕੁਲ।
ਜੇ ਉਹਨੇ ਤੁਹਾਨੂੰ ਮੰਨ ਲਓ ਸੌ ਰੁਪਇਆ ਦੇਣਾ, ਜੇ ਉਹਨੇ ਤੁਹਾਨੂੰ ਕੱਲ ਤੀਹ ਰੁਪਏ ਮੰਨ ਲਓ ਕਰਤੇ, ਤਾਂ ਉਹਨੇ ਕਹਿਣਾ ਜੀ ਅਸੀਂ ਦੇਤਾ। ਉਹਨੇ ਇਹ ਨਹੀਂ ਦੱਸਣਾ ਕਿ ਸੱਤਰ ਰਹਿ ਗਏ ਤੀਹ ਕਰਤੇ, ਉਹਨੇ ਕਹਿਣਾ ਜੀ ਦੇਤਾ।
ਹੂੰ ਹੂੰ
ਤਾਂ ਰਾਜਨੀਤੀ ਸਾਰੀਆਂ ਪਾਰਟੀਆਂ, ਸਾਰੀਆਂ ਸਰਕਾਰਾਂ, ਸਾਰੀਆਂ ਸੱਤਾ ਧਿਰ ਕਰਦੀਆਂ, ਚਾਹੇ ਪੰਜਾਬ ਆ ਚਾਹੇ ਕੇਂਦਰ ਹੈ।
ਹੂੰ
ਪਰ ਗੱਲ ਲੋਕਾਂ ਦੀ ਹੈ ਕਿ ਲੋਕ ਇਹ ਪੀੜਾ ਕਦੋਂ ਤੱਕ ਜਰਦੇ ਰਹਿਣਗੇ, ਲੋਕ ਇਹਨਾਂ ਬਿਮਾਰੀਆਂ ਦੇ ਨਾਲ, ਇਹਨਾਂ ਤਰਾਸਦੀਆਂ ਦੇ ਨਾਲ ਦੋ ਚਾਰ ਕਦੋਂ ਤੱਕ ਹੁੰਦੇ ਰਹਿਣਗੇ।
ਹੂੰ
ਅੱਜ ਵੀ ਪੰਜਾਬ ਦੇ ਬਹੁਤ ਇਲਾਕਿਆਂ ਦੇ ਵਿੱਚ ਤੁਸੀਂ ਪਾਣੀ ਉਤਰ ਗਿਆ, ਪਾਣੀ ਦਰਿਆਵਾਂ ਚਲਾ ਗਿਆ ਵਾਪਸ। ਬਹੁਤ ਸਾਰੇ ਇਲਾਕੇ ਅੱਜ ਵੀ ਪੰਜਾਬ ਦੇ ਅੱਜ ਦੀ ਡੇਟ 'ਚ ਹੁਣ ਤੁਸੀਂ ਚੈੱਕ ਕਰ ਲਓ, ਜਿੱਥੇ ਅਜੇ ਵੀ ਬੰਨ ਟੁੱਟਣ ਦੇ ਖਤਰਾ ਬਰਕਰਾਰ ਹੈ।
ਹਾਂ, ਬਿਲਕੁਲ ਠੀਕ ਹੈ।
ਠੀਕ, ਜ਼ਰੂਰੀ ਨਹੀਂਗਾ ਕਿ ਸਾਰੇ ਥਾਂ ਤੋਂ ਸਤਲੁਜ, ਬਿਆਸ, ਰਾਵੀ ਤੇ ਨਹਿਰਾਂ ਵਾਂਗੂ ਬਿਲਕੁਲ ਬਰਾਬਰ ਹੈ। ਕਈ ਜਗ੍ਹਾ ਤੋਂ ਬਿਲਕੁਲ ਨੀਵਾਂ ਹੈ ਤੇ ਕਈ ਜਗ੍ਹਾ ਤੋਂ ਕਾਫੀ ਉੱਚਾ ਹੈ।
ਹੂੰ
ਅੱਜ ਵੀ ਬੰਨ ਟੁੱਟਣ ਲਈ ਤਿਆਰ ਆ। ਅੱਜ ਵੀ ਘੱਗਰ ਦੇ ਬਹੁਤ ਇਲਾਕੇ ਨੇ ਜਿੱਥੇ ਲੋਕ ਰਾਤ ਨੂੰ ਬੰਨਾਂ ਦੇ ਉੱਪਰ ਪਹਿਰਾ ਦਿੰਦੇ ਆ, ਸਤਲੁਜ ਦੇ ਬੰਨਾਂ ਦੇ ਉੱਪਰ ਪਹਿਰਾ ਦੇ ਰਹੇ ਆ।
ਹੂੰ
ਅੱਜ ਵੀ ਲੋਕ ਬਿਆਸ ਦੇ ਉੱਪਰ ਪਹਿਰਾ ਦੇ ਰਹੇ ਆ। ਅਸੀਂ ਪਾਣੀ ਉਤਰ ਗਿਆ, ਲੋਕ ਬੰਨਾਂ ਤੇ ਪਹਿਰਾ ਦੇ ਰਹੇ। ਅਸੀਂ ਅੱਜ ਤੱਕ ਉਹਨੂੰ ਪਿਛਲੇ ਚਾਰ ਦਿਨ ਪੰਜ ਦਿਨ ਪਾਣੀ ਉਤਰੇ ਨੂੰ ਹੋ ਗਏ ਤਿੰਨ ਦਿਨ, ਤੇ ਅਸੀਂ ਉਹਨਾਂ ਤਿੰਨ ਚਾਰ ਪੰਜ ਦਿਨਾਂ ਦੇ ਵਿੱਚ ਅਜਿਹਾ ਕੋਈ ਕੰਮ ਹੀ ਨਹੀਂ ਕਰ ਸਕੇ ਕਿ ਲੋਕ ਆਪਣੇ ਘਰ ਜਾ ਕੇ ਸੋ ਜਾਣ ਵੀ ਹੁਣ ਬੰਨ ਨਹੀਂ ਟੁੱਟਦਾ।
ਹੂੰ
ਠੀਕ, ਤੇ ਜਦੋਂ ਅਸੀਂ ਹੁਣ ਨਹੀਂ ਕਰ ਸਕੇ ਤੇ ਫਿਰ ਅਸੀਂ ਪਿਛਲੇ ਸੱਤਰ ਸਾਲ 'ਚ ਕੁਝ ਨਹੀਂ ਕਰ ਸਕੇ, ਤਾਂ ਫਿਰ ਅਸੀਂ ਆਉਣ ਵਾਲੇ ਟਾਈਮ 'ਚ ਕਦੋਂ ਕਰਾਂਗੇ? ਤੇ ਸਾਡੇ ਕੋਲ ਰੋਡ ਮੈਪ, ਪਿਛਲੇ ਕੱਲ੍ਹ ਵੀ ਗੱਲ ਕਹੀ ਸੀ ਕਿ ਇਹਦਾ ਰੋਡ ਮੈਪ ਸਾਡੇ ਕੋਲ ਕੀ ਹੈ? ਸਾਡੇ ਕੋਲ ਤਾਂ ਰੋਡ ਮੈਪ ਹੀ ਹੈ ਨਹੀਂ ਕੋਈ।
ਹਾਂ, ਬਿਲਕੁਲ। ਵੀ ਆ ਕੋਈ ਕਲੀਅਰ ਸਥਿਤੀ ਤਾਂ ਹੋਣੀ ਚਾਹੀਦੀ ਹੈ ਵੀ ਜਿਹੜਾ ਦਰਿਆਵਾਂ ਦੇ ਬੰਨ ਨੇ ਜਾਂ ਨਦੀਆਂ ਨਹਿਰਾਂ ਦੇ ਬੰਨ ਨੇ, ਕਿ ਉਸ ਨੂੰ ਇਸ ਤਰੀਕੇ ਨਾਲ ਪੱਕਾ ਕੀਤਾ ਜਾਵੇ ਕਿ ਜਿਹੜਾ ਪਾਣੀ ਆ ਉਹ ਪਿੰਡਾਂ 'ਚ ਵੀ ਐਂਟਰ ਹੀ ਨਾ ਹੋਵੇ। ਇਹ ਕੋਈ ਸਥਿਤੀ ਜਿਹੜੀ ਬਣਾਉਣੀ ਚਾਹੀਦੀ ਹੈ।
ਵੀ ਬਿਲਕੁਲ ਮੈਂ ਉਹੀ ਕਹਿ ਰਿਹਾ, ਤਾਂ ਕੋਈ ਰੋਡ ਮੈਪ ਨਹੀਂ ਕਿਸੇ ਸਰਕਾਰ ਕੋਲ।
ਹਾਂ।
ਇਹ ਕਹਿ ਦਿੰਦੇ ਆਪਾਂ ਵੀ ਉਹਦਾ ਬੰਨ ਬਣਾਵਾਂਗੇ, ਉਹਦਾ ਬੰਨ ਬਣਾਵਾਂਗੇ। ਪਿਛਲੀਆਂ ਸਰਕਾਰਾਂ ਆਈਆਂ, ਅਕਾਲੀ ਸਰਕਾਰ ਸਮੇਂ ਵੀ ਕਹਿੰਦੇ ਘੱਗਰ ਸਾਰਾ ਜਿਹੜਾ ਹੈਗਾ ਚੈਨਲਾਈਜ਼ ਹੋ ਜਾਏਗਾ, ਕਿਸੇ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ। ਪੈਸਾ ਕਿੱਥੋਂ ਆਇਆ, ਕਿੱਧਰ ਗਿਆ, ਕਿੱਧਰ ਗਿਆ ਸੀ, ਕਿਵੇਂ ਕਰਿਆ, ਕੀ ਵਾਰ, ਕਿਸੇ ਨੂੰ ਕੁਝ ਨਹੀਂ ਪਤਾ।
ਹੂੰ
ਪ੍ਰੋਜੈਕਟ ਜ਼ਰੂਰ ਬਣਾਇਆ ਹੋਇਆ ਸੀ ਉਦੋਂ ਐਮਪੀ ਮਹਾਰਾਣੀ ਪ੍ਰਨੀਤ ਕੌਰ ਸੀਗੇ, ਤਾਂ ਉਹਨਾਂ ਨੇ ਇੱਕ ਪ੍ਰੋਜੈਕਟ ਜ਼ਰੂਰ ਬਣਾਇਆ ਸੀ। ਉਹ ਪ੍ਰੋਜੈਕਟ ਕਿੱਥੇ ਆ ਕਿਸੇ ਨੂੰ ਕੁਝ ਨਹੀਂ ਪਤਾ।
ਹੂੰ
ਤੇ ਇਦਾਂ ਹੀ ਹੈਗਾ ਜਿਹੜੇ ਦੂਜੇ ਦਰਿਆ ਨੇ, ਉਹਨਾਂ ਦਰਿਆਵਾਂ ਦੀ ਗੱਲ ਕਰੀਏ, ਉਹ ਪਾਕਿਸਤਾਨ ਨੂੰ ਜਾ ਰਿਹਾ ਰਾਵੀ, ਤਾਂ ਉਦੋਂ ਚਾਹੇ ਸਤਲੁਜ ਆ ਚਾਹੇ ਬਿਆਸ ਆ, ਉਹਨਾਂ ਦਾ ਵੀ ਜਿਹੜਾ ਹੈਗਾ ਕਿਸੇ ਨੂੰ ਕੁਝ ਨਹੀਂ ਪਤਾ। ਪਰ ਇਹ ਗੱਲ ਜ਼ਰੂਰ ਆ, ਲੋਕ ਆਪਣੇ ਪੈਰਾਂ ਤੇ, ਪੰਜਾਬ ਦੇ ਲੋਕ ਆਪਣੇ ਪੈਰਾਂ ਤੇ ਖੜਨਾ ਆਪ ਸਿੱਖ ਗਏ।
ਹੂੰ ਹੂੰ
ਲੋਕਾਂ ਨੇ ਦੋ ਦੋ ਤਿੰਨ ਤਿੰਨ ਦੋ ਸਾਲ ਤੱਕ, ਸਾ ਇੱਕ ਪੂਰਾ ਸਾਲ ਕਰੋਨਾ ਦੀ ਸੰਤਾਪ ਹੰਢਾਇਆ ਤੇ ਲੋਕ ਮੁੜ ਆਪਣੇ ਪੈਰਾਂ ਤੇ ਖੜੇ ਹੋਏ।
ਮਾਰ ਚੱਲੀ ਹੈ।
ਲੋਕ ਜਿਹੜੇ ਅੰਦਰੋਂ ਬਾਹਰ ਨਹੀਂ ਨਿਕਲੇ, ਜਿਨ੍ਹਾਂ ਦਾ ਕੋਈ ਕੰਮਕਾਰ ਨਹੀਂ ਕੀਤਾ, ਜੋ ਵੀ ਆਪਣੇ ਪੈਰਾਂ ਤੇ ਦੁਬਾਰਾ ਖੜਾ ਹੋ ਗਿਆ।
ਜਾਣੀ ਕਿ ਆਪਾਂ ਕਹੀਏ ਪੰਜਾਬੀ 'ਚ ਪੰਜਾਬੀ ਜਿਹੜੇ ਨੇ ਉਹ ਹੰਢ ਚੁੱਕੇ ਨੇ ਇਸ ਚੀਜ਼ ਨੂੰ ਦੇਖਦੇ।
ਬਿਲਕੁਲ ਪੰਜਾਬ, ਜਿਹੜੇ ਪੰਜਾਬ ਦੇ ਲੋਕ ਆ, ਉਹ ਚੰਗਾ ਮਾੜਾ ਸਮਾਂ ਬਿਤਾਉਣਾ ਜਾਣਦੇ ਆ ਤੇ ਲੋਕ ਆਪਣੇ ਪੈਰਾਂ ਤੇ ਆਪ ਖੜਾ ਜਾਣਦੇ ਆ।
ਹੂੰ
ਇਸੇ ਕਰਕੇ ਮੈਨੂੰ ਲੱਗਦਾ ਸਰਕਾਰਾਂ, ਕੋਈ ਵੀ ਸਰਕਾਰ ਆਈ, ਉਹਨੂੰ ਪਤਾ ਹੈ ਕਿ ਪੰਜ ਸੱਤ ਦਸ ਦਿਨ, ਮਹੀਨੇ ਦੋ ਮਹੀਨਿਆਂ ਦੀ ਗੱਲ ਹੈ, ਉਸ ਤੋਂ ਬਾਅਦ ਲੋਕ ਭੁੱਲ ਜਾਣਗੇ। ਔਰ ਵਾਕਈ ਲੋਕ ਭੁੱਲ ਵੀ ਜਾਣਗੇ, ਯਾਦ ਕਿਸੇ ਦੇ ਨਹੀਂ ਰਹਿਣਾ।
ਹੂੰ
ਤੁਸੀਂ ਦੋ ਮਹੀਨਿਆਂ ਬਾਅਦ ਦੇਖੋਗੇ ਕਿਸੇ ਦੇ ਹੜ੍ਹ ਯਾਦ ਨਹੀਂ ਰਹਿਣਾ, ਕਿਸੇ ਦੇ ਸਰਕਾਰ ਯਾਦ ਨਹੀਂ ਰਹਿਣੀ, ਕਿਸੇ ਦੇ ਪ੍ਰਸ਼ਾਸਨ ਯਾਦ ਨਹੀਂ ਰਹਿਣਾ, ਕਿਸੇ ਦੇ ਯਾਦ ਨਹੀਂ ਆਉਣਾ ਬੰਨ ਕਿੱਥੇ ਆ, ਬੰਨ ਨਹੀਂ ਹੈ।
ਆਉਣ ਵਾਲੇ
ਤੁਹਾਨੂੰ ਉਹੀ ਬੰਨਾਂ ਦੇ ਉੱਪਰ ਦੀ ਲੋਕ ਚੱਲਦੇ ਦਿਖਣਗੇ, ਉਹੀ ਤੁਹਾਨੂੰ ਘੱਗਰ ਦੇ ਵਿੱਚ ਦੀ ਲੋਕ ਨਿਕਲਦੇ ਦਿਖਣਗੇ, ਉਹੀ ਤੁਹਾਨੂੰ ਸਤਲੁਜ ਰਾਵੀ, ਉਥੋਂ ਤੁਹਾਨੂੰ ਖੇਤ ਦੇ ਨਾਲ ਕਿਨਾਰਿਆਂ ਤੇ ਲੋਕ ਜਿਹੜੇ ਹੈਗੇ ਆ ਉਹ ਖੇਤੀ ਕਰਦੇ ਮਿਲਣਗੇ।
ਆ ਉਹੀ ਆ ਜਿਹੜੇ ਅੱਜ ਉਹੀ ਰਬਾਨ ਜਿਹੜੇ ਅੱਜ ਲੀਡਰਾਂ ਨੂੰ ਗਾਲਾਂ ਕੱਢ ਰਹੇ ਆ, ਜਿਨ੍ਹਾਂ ਨੇ ਪੱਕਾ ਕੋਈ ਇੰਤਜ਼ਾਮ ਨਹੀਂ ਕੀਤਾ, ਉਹ ਲੀਡਰ ਜਿਹੜੇ ਬੰਨਾਂ ਦੇ ਉੱਪਰ ਜਾ ਰਹੇ ਨੇ, ਉਹੀ ਲੋਕ ਹੋਣਗੇ ਜਿਹੜੇ ਸਰਕਾਰ ਬਣਾਉਣਗੇ।
ਨਹੀਂ, ਮੈਂ ਕਹਿੰਦਾ ਉਹਦੀਆਂ ਰੈਲੀਆਂ 'ਚ ਉਹੀ ਮਿਲਣਗੇ, ਉਹੀ ਉਹ ਤਾਂ ਤੁਸੀਂ ਸਤਾਈ ਆਉਣ ਤੋਂ ਉਹਨਾਂ ਦੇ ਗੱਡੀਆਂ 'ਚ ਉਹੀ ਲੋਕ ਬੈਠੇ ਹੋਣਗੇ ਜਿਹੜੇ ਆਪਣੇ ਖਿਲਾਫ ਬੋਲ ਰਹੇ ਆ।
ਹਾਂ,
ਤਾਂ ਇਸ ਕਰਕੇ ਇਹ ਚੀਜ਼ ਹੈਗੀ ਆ, ਲੋਕ ਸਹਿਣ ਸ਼ਕਤੀ ਲੋਕਾਂ 'ਚ ਹੈਗੀ ਆ, ਪੰਜਾਬੀਆਂ ਦੇ ਵਿੱਚ ਹੈਗੀ ਆ, ਪਰ ਫਿਰ ਵੀ ਸਾਨੂੰ ਸੋਚਣਾ ਤਾਂ ਪਏਗਾ। ਬੜਾ ਗੰਭੀਰ ਮੁੱਦਾ ਹੈਗਾ, ਬੜੀ ਗੰਭੀਰਤਾ ਨਾਲ ਇਸ ਨੂੰ ਲੈਣਾ ਪਏਗਾ, ਚਾਹੇ ਕੇਂਦਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਲੋਕਾਂ ਦਾ ਮੁੜ ਵਸੇਬਾ ਕਿਵੇਂ ਕਰਨਾ, ਇਹਦੇ ਲਈ ਰੋਡ ਮੈਪ ਤਿਆਰ ਕਰਨਾ ਪਏਗਾ, ਬੰਨਾਂ ਦੇ ਲਈ ਰੋਡ ਮੈਪ ਤਿਆਰ ਕਰਨਾ ਪਏਗਾ ਤਾਂ ਕਿ ਪੰਜਾਬ ਆ ਜਿਹੜਾ ਮੁੜ ਤੋਂ ਖੁਸ਼ਹਾਲ ਹੋਵੇ।
ਠੀਕ ਹੈ ਰਬਾਣਾ, ਬਹੁਤ ਧੰਨਵਾਦ। ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਰਕਾਰਾਂ ਆਉਣਗੀਆਂ, ਬੇਸ਼ੱਕ ਆਮ ਆਦਮੀ ਪਾਰਟੀ ਦੀ ਹੈ, ਬੇਸ਼ੱਕ ਬੀਜੇਪੀ ਦੀ ਹੈ, ਬੇਸ਼ੱਕ ਉਹ ਅਕਾਲੀ ਦਲ ਦੀ ਸਰਕਾਰ ਹੈ, ਦਾਅਵਾ ਤੇ ਵਾਅਦਾ ਹਰ ਵੱਲੋਂ ਕੀਤਾ ਜਾ ਰਿਹਾ ਕਿ ਪੱਕੇ ਪ੍ਰਬੰਧ ਕੀਤੇ ਜਾਣ, ਇੱਦਾਂ ਦਾ ਕੋਈ ਇੱਦਾਂ ਦਾ ਸਿਸਟਮ ਲਿਆ ਜਾਵੇ ਕਿ ਪੰਜਾਬ ਇਸ ਹੜ੍ਹ ਦੀ ਸਥਿਤੀ ਦੇ ਵਿੱਚ ਨਾ ਗੁਜ਼ਰੇ। ਉਹ ਕਿਹੜਾ ਰੋਡ ਪਲਾਨ ਹੋਊਗਾ, ਉਹ ਕੀ ਸਥਿਤੀ ਹੋਵੇਗੀ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਜਿਹੜੀ ਸੰਖੇਪ ਜਾਣਕਾਰੀ ਆ ਰਹੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.